ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਸਾਰਿਆਂ ਦਾ ਇੱਥੇ ਪਹੁੰਚਣ ਤੇ, ਛੋਟੇ ਸੱਦੇ ਤੇ ਆਉਣ ਤੇ ਬਹੁਤ-ਬਹੁਤ ਧੰਨਵਾਦ। ਅੱਜ ਅਸੀਂ ਕੁਝ ਮੇਨ ਮੁੱਦਿਆਂ ਤੇ ਗੱਲ ਕਰਨ ਲੱਗੇ ਆ। ਅੱਜ ਅਸੀਂ ਕਾਫੀ ਦੇਰ ਡੀਸੀ ਸਾਹਿਬ ਨਾਲ ਵੀ ਡਿਸਕਸ ਕੀਤੇ, ਜਿਹੜੇ ਸ਼ਹਿਰ ਦੇ ਸਾਨੂੰ ਲੱਗਿਆ ਕਿ ਮੇਨ ਮੁੱਦੇ ਸੀਗੇ ਪਿਛਲੇ ਤਿੰਨ ਚਾਰ ਦਿਨਾਂ 'ਚ, ਜਦੋਂ ਤੇ ਅਸੀਂ ਆਫਿਸ ਸੰਭਾਲਿਆ ਹੈ। ਜਦੋਂ ਦੇ ਅਸੀਂ ਬੈਠੇ ਆ, ਸਾਨੂੰ ਪਤਾ ਲੱਗਿਆ ਕਿ ਮੇਨ ਸ਼ਹਿਰ ਦੀ ਕੁਝ ਦਿੱਕਤਾਂ ਹੈਗੀਆਂ, ਜਿਨ੍ਹਾਂ ਚੋਂ ਇੱਕ ਹੈ ਗਾਰਬੇਜ ਕਲੈਕਸ਼ਨ, ਕੂੜੇ ਦੀ ਦਿੱਕਤ। ਇਸ ਦਾ ਅਸੀਂ ਪਰਮਨੈਂਟ ਹੱਲ ਲੈ ਕੇ ਆ ਚੁੱਕੇ ਹਾਂ। ਅਸੀਂ ਅੱਜ ਤੋਂ ਹੀ ਇੱਕ ਸਫਾਈ ਮੁਹਿੰਮ ਚਲਾਈ ਹੈ ਪੂਰੇ ਸ਼ਹਿਰ ਵਿੱਚ। ਸਵੇਰ ਸਾਢੇ ਛੇ ਵਜੇ ਤੋਂ ਲੈ ਕੇ ਹੁਣ ਤੱਕ ਸਾਡੀ ਟੀਮ ਗਰਾਊਂਡ ਤੇ ਸੀ, ਥੋੜਾ ਟਾਈਮ ਅਸੀਂ ਆਫਿਸ ਵੀ ਸੀ, ਤੇ ਸਵੇਰ ਸਾਢੇ ਛੇ ਵਜੇ ਹੀ ਅਸੀਂ ਫੀਲਡ ਤੇ ਸਾਰੇ ਸਫਾਈ ਕਰਮਚਾਰੀਆਂ ਨਾਲ ਫਲੈਗ ਆਫ ਕਰਤੀ ਸੀਗੀ ਇਹ ਸਫਾਈ ਮੁਹਿੰਮ, ਤੇ ਆਸ਼ਾ ਕਰਦੇ ਹਾਂ ਆਉਣ ਵਾਲੇ ਕੁਝ ਦਿਨਾਂ ਵਿੱਚ ਤੁਹਾਨੂੰ ਕਾਫੀ ਫਰਕ ਦਿਖੇਗਾ ਸਫਾਈ ਵਿੱਚ। ਇੱਕ ਹੋਰ ਖੁਸ਼ੀ ਦੀ ਗੱਲ ਕਿ ਅਸੀਂ ਚੌਦਾਂ ਨਵੇਂ ਟਿੱਪਰ ਮੰਗਾ ਲਏ ਆ, ਜਿਨ੍ਹਾਂ ਚੋਂ ਚਾਰ ਸਾਡੇ ਕੋਲ ਹੁਣੇ ਪਹੁੰਚ ਗਿਆ ਤੇ ਇੱਕ ਅਸੀਂ ਹੁਣੇ ਡੀਸੀ ਸਾਹਿਬ ਨਾਲ ਨੀਚੇ ਫਲੈਗ ਆਫ ਵੀ ਕਰਾਂਗੇ। ਬਾਕੀ ਜਿਹੜੇ ਟਿੱਪਰ ਨੇ, ਉਹ ਰਿਸਪੈਕਟਡ ਸਾਡੇ ਕਾਉਂਸਲਰ ਸਾਹਿਬਾਨ ਕੋਲੇ ਚਲੇ ਜਾਣਗੇ ਪਰਸਨਲੀ, ਤੇ ਉਹਨਾਂ ਕੋਲੋਂ ਅੱਗੇ ਕੰਮ ਸਟਾਰਟ ਹੋਊਗਾ ਟਿੱਪਰਾਂ ਦਾ, ਤੇ ਗਾਰਬੇਜ ਕਲੈਕਸ਼ਨ ਇੱਕ ਬਹੁਤ ਸਮੂਥ ਵੇ ਨਾਲ ਹੋਊਗੀ ਹੁਣ ਆਪਣੇ ਸ਼ਹਿਰ ਵਿੱਚ। ਜੋ ਮੇਨ ਪ੍ਰੋਬਲਮ ਸੀਗੀ ਗਾਰਬੇਜ ਦੀ, ਉਹ ਹੌਲੀ ਹੌਲੀ ਕਰਕੇ ਇਹਨੂੰ ਸਮੂਥ ਰਨਿੰਗ ਕਰਕੇ ਇਹਨੂੰ ਸੋਲਵ ਕਰਾਂਗੇ। ਸੈਕੰਡਲੀ, ਸੈਕੰਡ ਦਿੱਕਤ ਜਿਹੜੀ ਸਾਡੇ ਨਿਗਾਹ 'ਚ ਆ ਰਹੀ ਸੀਗੀ, ਉਹ ਸੀਗੀ ਸੀਵਰੇਜ ਦੀ ਦਿੱਕਤ। ਸਾਨੂੰ ਇਹ ਦੱਸਦੇ ਹੋਏ ਖੁਸ਼ੀ ਹੋ ਰਹੀ ਹੈ ਕਿ ਅਸੀਂ ਇੰਪਰੂਵਮੈਂਟ ਟਰਸਟ ਤੋਂ ਅਹ, ਅਹ, ਜਿਹੜੇ ਸਾਡੇ ਚੇਅਰਮੈਨ ਸਾਹਿਬ ਨੇ ਭੱਲਾ ਜੀ, ਉਹਨਾਂ ਤੋਂ ਅਸੀਂ ਇੱਕ ਮਹੀਨੇ ਵਾਸਤੇ ਅਜੇ ਫਿਲਹਾਲ ਅ, ਉਹਨਾਂ ਦੀ ਮਸ਼ੀਨ ਲਿੱਤੀ ਹੈ, ਜੋ ਕਿ ਹਾਈ ਟੈਕ ਸੀ ਤੇ ਬੈਟਰ ਵਰਕਿੰਗ ਮਸ਼ੀਨ ਸੀ। ਉਸ ਮਸ਼ੀਨ ਨਾਲ ਅਸੀਂ ਪੂਰੇ ਸ਼ਹਿਰ ਦੀ ਇੱਕ ਵਾਰੀ ਸੀਵਰੇਜ ਸਿਸਟਮ ਨੂੰ ਕੰਪਲੀਟਲੀ ਸਕ ਆਊਟ ਕਰਕੇ ਕੰਪਲੀਟਲੀ ਸਾਫ਼ ਕਰਵਾ ਰਹੇ ਹਾਂ, ਜਿਹਦੇ ਨਾਲ ਸੀਵਰੇਜ ਦੀ ਦਿੱਕਤ ਬਿਲਕੁਲ ਖਤਮ ਹੋ ਜਾਏਗੀ। ਅਹ ਤੇ ਇਸ ਤੋਂ ਇਲਾਵਾ ਦੋ ਹੋਰ ਨਵੀਂ ਮਸ਼ੀਨਾਂ ਦੀ ਅਸੀਂ ਪ੍ਰਪੋਜ਼ਲ ਪਾ ਰਹੇ ਹਾਂ। ਇਸ ਤੋਂ ਇਲਾਵਾ ਸਾਡਾ ਅਹ, ਤੀਸਰਾ ਮੋਟਿਵ ਜੋ ਸਾਹਮਣੇ ਨਿਕਲ ਕੇ ਆਇਆ ਸੀਗਾ, ਸਿਕਿਉਰਿਟੀ ਦਾ ਤੇ ਕ੍ਰਾਈਮ ਫ੍ਰੀ ਬਠਿੰਡਾ ਬਣਾਉਣ ਦਾ। ਇਸ ਦੇ ਰਿਗਾਰਡਿੰਗ ਅਸੀਂ ਸਾਰੇ ਕਾਉਂਸਲਰਸ ਨਾਲ ਬੈਠ ਕੇ ਮੀਟਿੰਗ ਵੀ ਕਰ ਰਹੇ ਹਾਂ, ਮਗਰ ਸਾਡਾ ਏਜੰਡਾ ਜਿਹੜਾ ਨਿਕਲ ਰਿਹਾ, ਉਹ ਅਸੀਂ ਸ਼ਹਿਰ ਨੂੰ ਸੀਸੀਟੀਵੀ ਸਰਵੇਲੈਂਸ ਦੇ ਅੰਡਰ ਲੈ ਕੇ ਆ ਰਹੇ ਹਾਂ, ਤੇ ਇਨੀਸ਼ੀਅਲ ਕੋਟੇਸ਼ਨਸ ਵੀ ਮੰਗਾ ਲਿੱਤੀਆਂ ਗਈਆਂ। ਅਰਾਊਂਡ ਇੱਕ ਕਰੋੜ ਰੁਪਏ ਦੇ ਸੀਸੀਟੀਵੀ ਕੈਮਰਾ ਪੂਰੇ ਸ਼ਹਿਰ ਦੇ ਵਿੱਚ ਇੰਸਟਾਲ ਕੀਤੇ ਜਾਣਗੇ, ਜਿਹਦੇ ਨਾਲ ਛੋਟੀ ਛੋਟੀ ਥੈਫਟ ਦੀ ਦਿੱਕਤਾਂ ਜਾਂ ਸਨੈਚਿੰਗ ਦੀ, ਗ੍ਰੈਬਿੰਗ ਦੀ ਜਿਹੜੀ ਦਿੱਕਤ ਆ ਰਹੀ ਸੀਗੀ, ਉਹ ਕੰਪਲੀਟਲੀ ਖਤਮ ਹੋ ਜੂਗੀ, ਤੇ ਨਾਲੇ ਸਾਡੇ ਪੁਲਿਸ ਪ੍ਰਸ਼ਾਸਨ ਨੂੰ ਵੀ ਸੇਫਟੀ ਮੇਨਟੇਨ ਕਰਨ 'ਚ ਹੈਲਪ ਮਿਲੂਗੀ।
ਇਹ ਇੱਕ ਬਹੁਤ ਵੱਡਾ ਤੇ ਵਧੀਆ ਉਪਰਾਲਾ ਹੋਊਗਾ ਕਾਰਪੋਰੇਸ਼ਨ ਵੱਲੋਂ, ਕਿਉਂਕਿ ਸਾਡਾ ਮੇਨ ਮੋਟਿਵ ਹੈ ਸ਼ਹਿਰ ਨੂੰ ਸਾਫ਼ ਕਰਨਾ, ਸੀਵਰੇਜ ਸਿਸਟਮ ਨੂੰ ਠੀਕ ਕਰਨਾ ਤੇ ਸੇਫ ਬਣਾਉਣਾ, ਆਪਣੇ ਬਠਿੰਡਾ ਨੂੰ ਕ੍ਰਾਈਮ ਫ੍ਰੀ ਬਣਾਉਣਾ ਸਾਡਾ ਮੋਟਿਵ ਹੈ। ਇਸ ਦੇ ਨਾਲ ਹੀ ਇੱਕ ਬਠਿੰਡੇ ਸ਼ਹਿਰ ਦੀ ਆਪਣਾ ਕੀ ਕਹਿੰਦੇ ਸਟੈਂਡਰਡ ਆਫ ਲਿਵਿੰਗ ਵਧੇਗਾ ਤੇ ਆਪਣੀ ਬੈਟਰ ਲਾਈਫ ਵੱਲ ਜਾਵਾਂਗੇ ਆਪਣੇ ਸ਼ਹਿ- ਸਾਰੇ ਸ਼ਹਿਰ ਵਾਸੀ। ਇਹ ਸਾਡਾ ਬੇਸਿਕ ਉਪਰਾਲਾ ਹੈ। ਅ, ਬਾਕੀ ਜੇ ਤੁਹਾਡੇ ਕੋਈ ਕੁਐਸਚਨਸ ਹੈ ਤਾਂ ਪਲੀਜ਼।
ਮਹਿਤਾ ਸਾਹਿਬ, ਅ, ਤਿੰਨ ਸਵਾਲ ਨੇ ਮੇਰੇ। ਤੁਸੀਂ ਸ਼ਹਿਰ ਨੂੰ ਸੁੰਦਰ ਬਣਾਉਣ ਦੀ ਗੱਲ ਕਰ ਰਹੇ ਹੋ, ਕੂੜਾ ਡੰਪ ਸ਼ਹਿਰ ਦੇ ਅੰਦਰ ਲੱਗਿਆ ਹੈ, ਦੋ ਦਰਜਨ ਤੋਂ ਉੱਪਰ ਜਿਹੜੀਆਂ ਕਲੋਨੀਆਂ ਪ੍ਰਭਾਵਿਤ ਨੇ।
ਜੀ
ਭਾਵੇਂ ਉਹ ਤੇ ਰਾਜਨੀਤੀ ਬਹੁਤ ਹੁੰਦੀ ਰਹੀ ਹੈ, ਖਾਸ ਕਰ ਵੋਟਾਂ ਸਮੇਂ, ਪਰ ਉਹ ਇਸ ਟਾਈਮ ਇੱਕ ਜਿਹੜਾ ਹੈਗਾ ਉਹਨਾਂ ਕਲੋਨੀਜ਼ ਦੇ ਨਾਲ ਨਾਲ ਹੁਣ ਸ਼ਹਿਰ ਵੀ ਉਸ ਤੋਂ ਪ੍ਰਭਾਵਿਤ ਹੋ ਰਿਹਾ। ਉਸ ਨੂੰ ਲੈ ਕੇ ਤੁਹਾਡੇ ਕੀ ਕਦਮ ਨੇ?
ਸਰ, ਹਜੇ ਜਿੱਦਾਂ ਕਿ ਮੈਂ ਤੁਹਾਨੂੰ ਕਿਹਾ, ਸਾਡੇ ਬੇਸਿਕ ਇਸ਼ੂਜ਼ ਨੇ ਜੋ ਅਸੀਂ ਉਹਨਾਂ ਵੱਲ ਜ਼ਿਆਦਾ ਫੋਕਸ ਕਰ ਰਹੇ ਹਾਂ। ਸਾਡੇ ਕੋਲੇ ਬਹੁਤ ਲੋਕ ਇਹ ਤਕਲੀਫ ਲੈ ਕੇ ਆਏ ਨੇ ਆਪਣੀ, ਜੋ ਕਿ ਡੰਪ ਦੇ ਰਿਲੇਟਡ ਹੈ। ਅਸੀਂ ਉਸ ਟੀਮ ਨਾਲ ਬੈਠਾਂਗੇ, ਸਰ ਨਾਲ ਵੀ ਬੈਠਾਂਗੇ, ਡੀਸੀ ਸਾਹਿਬ ਨਾਲ ਵੀ ਬੈਠਾਂਗੇ ਤੇ ਅਸੀਂ ਇਹਨਾਂ ਦੇ
ਮੈਂ ਤੁਹਾਨੂੰ ਇਹਦੇ ਬਾਰੇ ਦੱਸਦਾ ਕਿ ਜਿਹੜਾ ਤੁਸੀਂ ਇਹ ਕੂੜੇ ਡੰਪ ਦੀ ਗੱਲ ਕਰ ਰਹੇ ਹੋ, ਬੇਸਿਕਲੀ ਜਿਹੜੀ ਐਨਜੀਟੀ ਦੀ ਤੇ ਗਾਈਡਲਾਈਨਸ ਨੇ, ਉਹਦੇ ਵਿੱਚ ਕੂੜਾ ਸ਼ਹਿਰ ਵਿੱਚ ਰਹਿਣਾ ਹੀ ਨਹੀਂ ਚਾਹੀਦਾ ਅਲਟੀਮੇਟਲੀ, ਤੇ ਸਾਨੂੰ ਕੂੜੇ ਨੂੰ ਕੰਪਲੀਟਲੀ ਪ੍ਰੋਸੈਸ ਕਰਨਾ ਹੈ। ਆਪਾਂ ਪਹਿਲਾਂ ਜੇਆਈਟੀਐਫ ਦਾ ਪਲਾਂਟ ਲਾਇਆ ਸੀ, ਉਹਦੇ ਨਾਲ ਸਾਡੇ ਕੁਝ ਡਿਸਪਿਊਟਸ ਹੋ ਗਏ, ਜਿਹੜਾ ਕਿ ਹੁਣ ਆਲਮੋਸਟ ਹਤਮੀ ਲੈਵਲ ਤੇ ਉਹਦਾ ਫੈਸਲਾ ਆਪਾਂ ਐਕਸਪੈਕਟ ਕਰ ਰਹੇ ਹਾਂ ਕਿ ਹਫਤਾ ਦਸ ਪੰਦਰਾਂ ਦਿਨਾਂ ਵਿੱਚ ਉਹਦਾ ਫੈਸਲਾ ਆ ਜਾਊਗਾ। ਤੇ ਉਹਦੇ ਨਾਲ ਨਾਲ ਹੀ ਆਪਾਂ ਇੱਕ ਬੀਪੀਸੀਐਲ ਦੇ ਨਾਲ ਸਾਡੀ ਗੱਲ ਚੱਲ ਰਹੀ ਹੈ ਕਿ ਕਿ ਜਿਹੜਾ ਵੈਟ ਵੇਸਟ ਆਉਂਦਾ ਹੈ, ਗਿੱਲਾ ਕੂੜਾ ਜਿਹਨੂੰ ਆਪਾਂ ਕਹਿੰਦੇ ਆ, ਜਦੋਂ ਉੱਥੇ ਪਹੁੰਚ ਜਾਊਗਾ ਤਾਂ ਉਹ ਆਟੋਮੈਟਿਕਲੀ ਉਹਨੂੰ ਸੀਬੀਜੀ ਪਲਾਂਟ ਦੇ ਰਾਹੀਂ ਜਿਹੜਾ ਹੈਗਾ ਉਹ ਯੂਜ਼ ਕਰ ਲੈਣਗੇ। ਤੇ ਨਾਲ ਹੀ ਸਾਡੀ ਇੱਕ ਹੋਰ ਦੋ ਇੱਕ ਦੋ ਏਜੰਸੀਜ਼ ਦੇ ਨਾਲ ਗੱਲ ਚੱਲ ਰਹੀ ਹੈ ਕਿ ਜਿਹੜਾ ਆਰਡੀਐਫ ਨਿਕਲਦਾ ਹੈ, ਜਿਹੜਾ ਤੁਹਾਡਾ ਬਾਕੀ ਸਾਰਾ ਡਰਾਈ ਵੇਸਟ ਹੁੰਦਾ ਹੈ, ਉਹਨੂੰ ਵੀ ਆਪਾਂ ਡਾਇਰੈਕਟਲੀ ਉੱਥੋਂ ਹੀ, ਸਾਡੇ ਕੋਲ ਕਿਉਂਕਿ ਯੂਨਿਟ ਲੱਗਿਆ ਹੋਇਆ ਹੈ, ਉਹਨੂੰ ਸ਼੍ਰੈਡਿੰਗ ਕਰਨ ਤੋਂ ਬਾਅਦ ਉਸੇ ਦਿਨ ਹੀ ਆਪਾਂ ਵੇਚ ਦਈਏ। ਸਾਡਾ ਮਕਸਦ ਇਹ ਹੈ ਕਿ ਅੱਗੇ ਤੋਂ ਬਠਿੰਡਾ ਵਿੱਚ ਜਿੰਨਾ ਵੀ ਕੂੜਾ ਹੈ ਉਹਦਾ ਨਾਲ ਹੀ ਮੈਨੇਜ ਹੋ ਜਾਣਾ ਚਾਹੀਦਾ, ਤਾਂ ਜੋ ਉਹ ਢੇਰ ਨਾ ਲੱਗਣ। ਤੇ ਜਿਹੜਾ ਪੁਰਾਣਾ ਵਾਲਾ ਹੈ, ਉਹਦੇ ਵਿੱਚੋਂ ਇੱਕ ਥਾਂ ਤੇ ਤਾਂ ਆਪਣਾ ਸਾਰਾ ਜਿਹੜਾ ਪੁਰਾਣਾ ਕਾਰਪੋਰੇਸ਼ਨ ਦਾ ਸੀਗਾ, ਉਹ ਆਲਮੋਸਟ ਆਪਾਂ ਮਾਰਚ ਤੱਕ ਕੰਪਲੀਟ ਕਰ ਲਾਂਗੇ। ਉਹਦੇ ਵਿੱਚੋਂ ਕੁਝ ਹਿੱਸਾ ਜਿਹੜਾ ਹੈਗਾ ਉਹ ਬਚਿਆ ਹੋਇਆ, ਜਿਹੜਾ ਜੇਆਈਟੀਐਫ ਦੀ ਜ਼ਿੰਮੇਵਾਰੀ ਸੀਗੀ ਉਹ ਚੁੱਕਣ ਦੀ। ਉਹਨਾਂ ਨੇ ਉਹਦਾ ਆਰਡੀਐਫ ਬਣਾਇਆ ਹੋਇਆ, ਪਰ ਹਾਲੇ ਤੱਕ ਉਹਦੀ ਸੇਲ ਨਹੀਂ ਹੋਈ ਹੈ। ਉਹ ਉਹਨਾਂ ਦੀ ਜ਼ਿੰਮੇਵਾਰੀ ਹੈਗੀ, ਉਹ ਆਪਾਂ ਉਹਨਾਂ ਤੋਂ ਕਰਾਵਾਂਗੇ। ਉਹਦੇ ਵਿੱਚ ਅਲਟੀਮੇਟਲੀ ਕੋਈ ਕੂੜਾ ਨਹੀਂ ਬਚਣਾ, ਜਿਹੜਾ ਫਿਰ ਡੇਲੀ ਬੇਸਿਸ ਤੇ ਆਏਗਾ ਉਹ ਡੇਲੀ ਪ੍ਰੋਸੈਸ ਹੋਇਆ ਕਰੇਗਾ।
ਸਰ, ਹੁਣ ਤੱਕ ਤਾਂ ਇਸ ਨੂੰ ਸ਼ਿਫਟ ਕਰਨ ਦੀ ਗੱਲ ਚੱਲਦੀ ਰਹੀ ਹੈ ਵੀ ਸ਼ਹਿਰ ਤੋਂ ਦੂਰ ਲੈ ਕੇ ਜਾਇਆ ਜਾਏਗਾ, ਨਗਰ ਨਿਗਮ ਨੇ ਜ਼ਮੀਨ ਵੀ ਆਇਡੈਂਟੀਫਾਈ ਕਰ ਲਈ।
ਦੇਖੋ, ਪਹਿਲਾ ਪਹਿਲਾ ਕਨਸੈਪਟ ਜਿਹੜਾ ਸੀਗਾ, ਪਹਿਲਾਂ ਆਪਾਂ ਇਹ ਸਮਝੀਏ, ਜਿਹੜਾ ਤੁਸੀਂ ਗੱਲ ਕਰ ਰਹੇ ਹੋ, ਪਹਿਲਾ ਕਨਸੈਪਟ ਇਹ ਹੁੰਦਾ ਸੀ ਕਿ ਜੇ ਆਪਾਂ ਕੂੜੇ ਦਾ ਅੰਬਾਰ ਲਾਉਣਾ ਹੈ ਤੇ ਇਸ ਦੇ ਵਾਸਤੇ ਜ਼ਮੀਨ ਚਾਹੀਦੀ ਹੈ। ਹੁਣ ਕਨਸੈਪਟ ਇਹ ਹੈ ਕਿ ਤੁਸੀਂ ਜ਼ੀਰੋ ਵੇਸਟ ਤੇ ਜਾਣਾ ਹੈ, ਕਿ ਕੂੜਾ ਰੱਖਣਾ ਨਹੀਂ ਹੈ। ਜੇ ਕੂੜਾ ਰੱਖਣਾ ਨਹੀਂ ਹੈ ਤਾਂ ਫਿਰ ਕਿਤੇ ਵੀ ਲੈ ਜਾਓ, ਉਹਦਾ ਫਿਰ ਕੋਈ ਫਾਇਦਾ ਤਾਂ ਹੈ ਨਹੀਂ ਨਾ। Ultimately our aim should be ਕਿ ਜੇ ਆਪਾਂ ਕਿਵੇਂ ਸ਼ਹਿਰ ਨੂੰ ਕੂੜਾ ਫ੍ਰੀ ਬਣਾ ਸਕਦੇ ਹਾਂ, ਕੂੜੇ ਨੂੰ ਡੇਲੀ ਬੇਸਿਸ ਤੇ ਉਹਨੂੰ ਪ੍ਰੋਸੈਸ ਕਰਕੇ ਕਿਵੇਂ ਸ਼ਹਿਰ ਵੀ ਸਾਫ਼ ਸੁਥਰਾ ਹੋਏਗਾ ਤੇ ਕਿਸੇ ਹੋਰ ਨੂੰ ਵੀ ਹਰਾਸ ਨਹੀਂ ਕਰਾਂਗੇ। ਇਹ ਤਾਂ ਹੋ ਨਹੀਂ ਸਕਦਾ ਕਿ ਮੈਂ ਇਹ ਕਹਾਂ ਕਿ ਬਠਿੰਡਾ ਦਾ ਕੂੜਾ ਜੇ ਮੈਂ ਕਿਸੇ ਪਿੰਡ ਵਿੱਚ ਲੈ ਜਾਵਾਂ। ਅਕਲਮੰਦੀ ਤਾਂ ਹੈ ਨਹੀਂ ਨਾ, ਕੋਈ ਵੀ ਨਹੀਂ ਆਉਣ ਦੇਵਾਗਾ। ਜੇ ਤੁਸੀਂ ਸ਼ਹਿਰ ਵਿੱਚ ਰਹਿ ਕੇ ਪਸੰਦ ਨਹੀਂ ਕਰਦੇ ਕਿ ਸਾਡੇ ਇੱਥੇ ਕੂੜਾ ਰਹੇ, ਤੇ ਇੱਕ ਪਿੰਡ ਵਾਲਾ ਕਿਵੇਂ ਮੰਨ ਜਾਊਗਾ ਕਿ ਤੁਸੀਂ ਸ਼ਹਿਰ ਦਾ ਕੂੜਾ ਮੇਰੇ ਪਿੰਡ ਵਿੱਚ ਲੈ ਕੇ ਆ ਜਾਓ, ਹੈ ਨਾ?
ਮੇਅਰ ਸਾਹਿਬ, ਗਾਰਬੇਜ ਦੀ ਗੱਲ ਕੀਤੀ ਹੈ ਤੁਸੀਂ, ਪੇਮੈਂਟ ਲੋਕ ਦੇ ਰਹੇ ਹੈਗੇ ਆ ਗਾਰਬੇਜ ਦੀ, ਪਰ ਉੱਥੇ ਪ੍ਰੋਪਰ ਤਰੀਕੇ ਨਾਲ ਰੇਹੜੀਆਂ ਨਹੀਂ ਆ ਰਹੀਆਂ ਹੈਗੀਆਂ। ਇਹ ਕਾਫੀ ਪ੍ਰੋਬਲਮ ਆ ਰਹੀ ਹੈ। ਕਾਫੀ ਨਗਰ ਨਿਗਮ ਬਠਿੰਡਾ ਵੱਲੋਂ ਪੈਸਾ ਵੀ ਗਾਰਬੇਜ ਦਾ ਵਸੂਲਿਆ ਜਾ ਰਿਹਾ ਲੋਕਾਂ ਕੋਲੋਂ, ਪਰ ਰੇਹੜੀਆਂ ਜਿਹੜੇ ਟਿੱਪਰ ਹੈ ਉਹ ਪ੍ਰੋਪਰ ਗਲੀਆਂ 'ਚ ਨਹੀਂ ਆ ਰਹੇ।
ਸਰ, ਇਸੇ ਲਈ ਮੈਂ ਤੁਹਾਨੂੰ ਕਿਹਾ ਕਿ ਹੁਣ ਅਸੀਂ ਜਿਹੜਾ ਮੈਂ ਤੁਹਾਨੂੰ ਸਾਰਿਆਂ ਨੂੰ ਅਪਡੇਟ ਕੀਤਾ ਕਿ ਪੰਦਰਾਂ ਨਵੇਂ ਟਿੱਪਰ ਅਸੀਂ ਮੰਗਾ ਲਏ ਆ। ਇਸ ਪ੍ਰੋਸੈਸ ਨੂੰ ਹੋਰ ਸਮੂਥ ਕਰਨ ਵਾਸਤੇ ਅਸੀਂ ਨਵੇਂ-ਨਵੇਂ ਆਈਡੀਆਜ਼ ਲੈ ਕੇ ਆਏ ਹਾਂ ਤੇ ਤੁਸੀਂ ਦੇਖੋਗੇ ਆਉਣ ਵਾਲੇ ਹਫਤੇ 'ਚ, ਦੋ ਹਫਤਿਆਂ 'ਚ ਇਹ ਬਹੁਤ ਸਮੂਥ ਹੋ ਜਾਏਗਾ ਤੇ ਜਿਹੜੇ ਵੀ ਲੋਕ ਫੀਸ ਭਰ ਰਹੇ ਨੇ ਅਹ ਉਹਨਾਂ ਨੂੰ ਉਹਨਾਂ ਦੀ ਸਹੂਲਤ ਮਿਲੂਗੀ। ਪੈਸੇ
ਨਵੇਂ ਟਿੱਪਰਾਂ ਦੀ ਗੱਲ ਕੀਤੀ ਤੁਸੀਂ, ਬਹੁਤ ਸਾਰੇ ਪੁਰਾਣੇ ਖੜੇ ਆ ਜੀ, ਉਹ ਠੀਕ ਨਹੀਂ ਕਰਵਾਏ ਜਾਂਦੇ। ਔਰ ਇਹ ਵੀ ਸੁਣਨਾ ਚਾਹਿਆ ਵੀ ਜਿਹੜੇ ਡਰਾਈਵਰ ਆ ਉਹ ਅਣਜਾਣ ਬੰਦੇ ਰੱਖ ਲਏ ਜਾਂਦੇ, ਉਹਦੇ ਕਾਰਨ ਬੜੀ ਵੱਡੀ ਸਮੱਸਿਆ ਹੁੰਦੀ।
ਨਹੀਂ ਸਰ, ਇਹ ਜੋ ਅਹ, ਜਿਹੜੇ ਖਰਾਬ ਹੋ ਗਏ ਸੀਗੇ ਉਹ ਵੀ ਅਸੀਂ ਰਿਪੇਅਰ ਕਰਵਾ ਰਹੇ ਹਾਂ। ਇਹ ਐਕਸਟਰਾ ਅਸੀਂ ਪੰਦਰਾਂ ਮੰਗਵਾਏ।
ਅੱਛਾ ਮੇਅਰ ਸਾਹਿਬ, ਨਵੇਂ ਨਵੇਂ ਟਿੱਪਰ ਤੁਹਾਡੇ ਸਾਰੇ ਹੀ ਇਹ ਨਵੇਂ ਸੀਗੇ, ਲੇਕਿਨ ਇਹਨਾਂ ਦੀ ਰਿਪੇਅਰ ਹੀ ਮੈਨੂੰ ਲੱਗਦਾ ਵੀ ਇਹਨਾਂ ਨਾਲੋਂ ਵੱਧ ਹੋ ਗਈ ਹੈ ਜਿੰਨੇ ਦਾ ਇਹ ਅ, ਮੁੱਲ ਲੈ ਕੇ
ਦੇਖੋ, ਇਹ ਜਿਹੜਾ ਤੁਸੀਂ ਗੱਲ ਕਰ ਰਹੇ ਹੋ, ਦੇਖੋ, ਪਹਿਲਾ ਜਿਹੜਾ ਤੁਸੀਂ ਇਹਦੇ ਬਾਰੇ ਗੱਲ ਕਰ ਰਹੇ ਹੋ, ਬਿਲਕੁਲ ਇਹ ਗੱਲ ਸਹੀ ਹੈਗੀ ਹੈ ਕਿ ਇਹਦੇ ਵਿੱਚ ਰਿਪੇਅਰ ਤੇ ਕਾਫੀ ਸਾਰੇ ਖਰਚਾ ਜਿਹੜਾ ਹੈ ਉਹ ਹੋਇਆ ਹੈ। ਇਸ ਕਰਕੇ ਹੀ ਕਿਉਂਕਿ ਬਾਰ-ਬਾਰ ਰਿਪੇਅਰ ਹੋਇਆ ਤੇ ਫਿਰ ਉਸ ਤੋਂ ਬਾਅਦ ਮੇਰ ਮੈਂ ਮੈਂ ਜਦੋਂ ਕਮਿਸ਼ਨਰ ਸੀਗਾ ਲਾਸਟ ਟਾਈਮ ਤੇ, ਤੇ ਮੈਂ ਸਾਰਿਆਂ ਨੂੰ ਰਿਪੇਅਰ ਕਰਕੇ ਇੱਕ ਵਾਰ ਚਲਤਾ ਕਰਦਾ ਸੀ। ਉਸ ਤੋਂ ਬਾਅਦ ਜਿਹੜਾ ਹੈਗਾ ਮੈਂ ਕੁਝ ਕੁਝ ਮਹੀਨੇ ਬਾਅਦ ਹੀ ਵਾਪਸ ਆਇਆ ਤੇ ਉੱਥੇ ਮੈਂ ਦੇਖਿਆ ਅੱਧੇ ਤੋਂ ਵੱਧ ਜਿਹੜਾ ਹੈਗੇ ਉਹ ਬੈਠੇ ਹੋਏ ਨੇ। ਉਹਦੇ ਵਿੱਚੋਂ ਅ, ਵੱਖ-ਵੱਖ ਇਸ਼ੂਜ਼ ਨੇ। ਉਹਦੇ ਮੈਨ ਪਾਵਰ ਦਾ ਜਿਹੜਾ ਤੁਸੀਂ ਗੱਲ ਕਰ ਰਹੇ, ਕਈ ਸਾਰੇ ਇਹ ਨਹੀਂ ਹੈ ਕਿ ਉਹਨਾਂ ਨੂੰ ਚਲਾਉਣਾ ਨਹੀਂ ਆਉਂਦਾ, ਜਿਹੜਾ ਪੂਰਾ ਪਿਛਲੇ ਚਾਰ ਸਾਲਾਂ ਤੋਂ ਚਲਾ ਹੀ ਰਿਹਾ ਹੈ। ਹੁਣ ਆਪਾਂ ਉਹ ਵੀ ਕਹੀ ਕਿ ਚਾਰ ਸਾਲ ਵਿੱਚ ਵੀ ਜੇ ਉੱਥੇ ਪਹਿਲਾ ਦਿਨ ਨਹੀਂ ਆਉਂਦਾ ਸੀ, ਸਮਝ ਸਕਦਾ ਮੈਂ, ਹੁਣ ਚਾਰ ਸਾਲ ਬਾਅਦ ਵੀ ਉਹਨੂੰ ਚਲਾਉਣਾ ਨਹੀਂ ਆਉਂਦਾ, ਸਮਝ ਮਤਲਬ ਗੱਲ ਤਾਂ ਬਣਦੀ ਨਹੀਂ ਹੈ ਨਾ, ਆਪਾਂ ਸਿੱਖ ਹੀ ਲੈਂਦੇ। ਪ੍ਰੋਬਲਮ ਇਹ ਹੈ ਕਿ EMPLOYEES ਵੀ ਥੋੜੀ ਜਿਹੀ ਸ਼ਰਾਰਤਾਂ ਜਾਣਬੁੱਝ ਕਰਕੇ ਕਰਦੇ ਨੇ, ਉਹਨਾਂ ਦੇ ਵੀ ਆਪਣੇ ਮਕਸਦ ਹੁੰਦੇ ਨੇ। ਪਰ ਹੁਣ ਜਿਹੜਾ ਆਪਾਂ ਸਿਸਟਮ ਕੋਸ਼ਿਸ਼ ਕਰ ਰਹੇ ਹਾਂ ਉਹਨੂੰ ਚਾਲੂ ਕਰਨ ਦੀ, we are trying to localize it, decentralize it, ਕਿ ਜਿਹੜਾ ਜਿਹੜਾ ਇੱਕ ਏਰੀਆ ਹੈ ਉੱਥੇ ਦਾ ਬੰਦਾ ਉੱਥੇ ਦਾ ਜ਼ਿੰਮੇਵਾਰ ਹੋਏ, ਉੱਥੇ ਡੇਲੀ ਕਲੈਕਸ਼ਨ ਹੋਏ। ਇਹ ਨਹੀਂ ਕਿ ਜੀ ਮੈਂ ਅ, ਬ- ਅੱਜ ਆਇਆ, ਉਸ ਤੋਂ ਬਾਅਦ ਮੈਨੂੰ ਵੀ ਮੇਲ ਆਉਂਦੀ ਹੈ ਕਿ ਹ- ਕਿ ਪੰਦਰਾਂ ਦਿਨ ਤੋਂ ਸਾਡੇ ਕੋਲ ਕੋਈ ਬੰਦਾ ਆਇਆ ਨਹੀਂ ਪਿਕ ਕਰਨ ਦੇ ਵਾਸਤੇ। ਇਸ਼ੂ ਡੈਫੀਨਿਟਲੀ ਹੈਗਾ, ਪਰ ਹੁਣ ਤੁਹਾਨੂੰ ਲੱਗੇਗਾ ਕਿ ਦਸ ਪੰਦਰਾਂ ਦਿਨਾਂ ਵਿੱਚ ਇਹ ਪ੍ਰੋਸੈਸ ਜ਼ਰੂਰ ਸਮੂਥ ਹੋਏਗਾ।
ਮੇਅਰ ਸਾਹਿਬ, ਜੇ ਗੱਲ ਕਰੀਏ ਖਾਲੀ ਪਲਾਟਾਂ ਦੇ ਵੀ ਗਾਰਬੇਜ ਦੇ ਪੈਸੇ ਭਰਵਾਏ ਜਾ ਰਹੇ ਆ। ਇਸ 'ਚ ਨਗਰ ਨਿਗਮ ਬਠਿੰਡਾ ਇਹ ਗੱਲ ਕਹਿ ਰਹੇ ਸੀ ਐਮਸੀ ਵੀ ਇਹ ਮਤਾ ਲੈ ਕੇ ਆਵਾਂਗੇ ਵੀ ਖਾਲੀ ਪਲਾਟਾਂ ਦੇ ਪੈਸੇ ਜਿਹੜੇ ਗਾਰਬੇਜ ਦੇ ਨਾਲ ਲਿੱਤੇ ਜਾਣ।
ਸਰ, ਇਹਦਾ ਜੋ ਜੋ ਮੈਨੂੰ ਪਤਾ ਲੱਗਿਆ ਕਿ ਮਤਾ ਪਿਆ ਹੋਇਆ ਹੈ ਹਾਊਸ ਵਿੱਚ ਤੇ ਹੁਣ ਜਦੋਂ ਨੈਕਸਟ ਮੀਟਿੰਗ ਹੋਊਗੀ ਹਾਊਸ ਦੀ ਤੇ ਮੈਂ ਉਸ ਤੋਂ ਬਾਅਦ ਹੀ ਦੱਸ ਪਾਵਾਂਗਾ।
ਇਹ- ਇਹ- ਇਹਦੇ ਵਿੱਚ ਅ, ਇੱਕ ਹੋਰ ਮੈਂ ਇਸ਼ੂ ਦੱਸਦਾ ਕਿ ਬੇਸਿਕਲੀ ਖਾਲੀ ਪਲਾਟਾਂ ਦੀ ਆਪਾਂ ਇਸ ਕਰਕੇ ਤਾਂ ਲਾਇਆ ਸੀ ਕਿ ਜਿ- ਸਾਡਾ ਕੂੜਾ ਜਿਹੜਾ ਹੈਗਾ ਖਾਲੀ ਪਲਾਟ ਤੇ ਜਮਾ, ਅਲਟੀਮੇਟਲੀ ਸ਼ਹਿਰ ਦੀ ਦਿੱਖ ਖਰਾਬ ਹੁੰਦੀ ਹੈ। ਹੁਣ ਜੇ ਆਪਾਂ ਉਹਨੂੰ ਰਿਲੈਕਸ ਕਰ ਹੀ ਰਹੇ ਹਾਂ, ਕੋਈ ਗੱਲ ਨਹੀਂ, ਮਤਲਬ ਡਿਸਾਈਡ ਵੀ ਹੋ ਗਿਆ ਹੈ ਕਿ ਰਿਲੈਕਸ ਕਰ ਦਈਏ, ਪਰ ਨਾਲ ਹੀ ਜਿਹੜੇ ਖਾਲੀ ਪਲਾਟ ਦੇ ਓਨਰਸ ਹੈ ਉਹਨਾਂ ਦੀ ਵੀ ਜ਼ਿੰਮੇਵਾਰੀ ਹੈ ਕਿ ਉਹ ਆਪਣੇ ਉਹਨੂੰ ਐਟਲੀਸਟ ਬਾਉਂਡਰੀ ਵਾਲ ਕਰ ਲਈਏ।
Boundary wall ਕਰਨ।
ਤੇ ਉਹਦੇ ਵਾਸਤੇ ਜੇ ਉਹ ਕੋਈ ਨਹੀਂ ਕਰਦਾ, ਉਹ ਸੈਪਰੇਟਲੀ ਉਹਨਾਂ ਨੂੰ ਨੋਟਿਸ ਜਾਏਗਾ, ਐਟਲੀਸਟ ਆਪਣੇ ਪਲਾਟ ਨੂੰ ਸਾਂਭ ਕੇ ਰੱਖੋ। ਫਿਰ ਬਾਅਦ ਵਿੱਚ ਕਹਿੰਦੇ ਹੋ ਕਿ ਜੀ ਸਾਡਾ ਇਲੀਗਲ ਇਨਕਰੋਚਮੈਂਟ ਵੀ ਹੋ ਗਿਆ ਤੇ ਤੁਸੀਂ ਸ਼ਹਿਰ ਦੀ ਦਿੱਖ ਵੀ ਖਰਾਬ ਕਰ ਰਹੇ ਹੋ। ਦੋਨਾਂ ਵਿੱਚੋਂ ਇੱਕ ਗੱਲ ਤਾਂ ਕਰੀਏ, ਜਾਂ ਤਾਂ ਫਿਰ ਤੁਸੀਂ ਇਹਦੀ ਸਫਾਈ ਦਾ ਅਹ, ਸਾਧਨ ਕਰੋ ਜਾਂ ਫਿਰ ਇਹਦਾ ਬਾਉਂਡਰੀ ਵਾਲ ਕਰਕੇ ਸ਼ਹਿਰ ਦੀ ਦਿੱਖ ਨੂੰ ਖਰਾਬ ਨਾ ਕਰੋ।
ਮੇਅਰ ਸਾਹਿਬ, ਤੁਸੀਂ ਗੱਲ ਕੀਤੀ ਹੈ ਮਸ਼ੀਨਰੀ ਦੀ, ਮੈਨ ਪਾਵਰ ਤੁਹਾਡੇ ਕੋਲੇ ਹੈ ਨਹੀਂ, ਆਏ ਦਿਨ ਜਿਹੜੇ ਤੁਹਾਡੇ ਕਰਮਚਾਰੀ ਨੇ ਉਹ ਸਟ੍ਰਾਈਕ ਤੇ ਚਲੇ ਜਾਂਦੇ ਨੇ, ਫਿਰ ਤੁਸੀਂ ਇਹ ਪ੍ਰੋਸੈਸ ਪੂਰਾ ਕਿਵੇਂ ਕਰੋਗੇ? ਕਿਉਂਕਿ ਤੁਹਾਡੇ ਆਪਦੇ ਜਿਹੜੇ ਡਿਪਾਰਟਮੈਂਟ, ਨਗਰ ਨਿਗਮ ਦੀ ਗੱਲ ਕਰੀਏ, ਬ੍ਰਾਂਚਸ ਦੇ ਵਿੱਚ ਤਾਂ ਕਈ ਪੋਸਟ ਖਾਲੀ ਨੇ।
ਸਰ, ਮੈਨ ਪਾਵਰ ਦੀ ਜੋ ਗੱਲ ਹੈ, ਸਾਡੇ ਕੋਲ ਮੈਨ ਪਾਵਰ ਹੈ, ਇਹਨੂੰ ਅਸੀਂ ਬੈਟਰ ਯੂਟਿਲਾਈਜ਼ ਕਰਨ ਦੀ ਕੋਸ਼ਿਸ਼ ਕਰਾਂਗੇ। ਹੁਣ ਜੇ ਆਪਾਂ ਕਹੀਏ ਕਿ ਸਾਡੇ ਕੋਲ ਮੈਨ ਪਾਵਰ ਨਹੀਂ ਹੈ, ਇਹ ਐਦਾਂ ਦੀ ਗੱਲ ਨਹੀਂ ਹੈ। ਸਾਡੇ ਕੋਲ ਮੈਨ ਪਾਵਰ ਹੈ, ਇਹਨੂੰ ਬੈਟਰ ਮੈਨੇਜ ਤੇ ਯੂਟਿਲਾਈਜ਼ ਕਰਨ ਦੀ ਲੋੜ ਹੈ। ਅਸੀਂ ਇਹ ਪ੍ਰੋਸੈਸ ਨੂੰ, ਜਿੱਦਾਂ ਕਿ ਮੈਂ ਪਹਿਲਾਂ ਵੀ ਕਿਹਾ, ਹੁਣ ਹਫਤੇ ਦੋ ਹਫਤੇ ਚ ਸਮੂਥਨ ਕਰਾਂਗੇ। ਜੇ ਫਿਰ ਵੀ ਸਾਨੂੰ ਦ- ਅਹ ਦਿੱਕਤ ਲੱਗੀ ਤਾਂ why not we will hire more people.
Mayor ਸਾਹਿਬ, ਇਹਦੇ ਨਾਲ ਇੱਕ ਟ੍ਰੈਫਿਕ ਲਾਈਟਾਂ ਦੀ, ਟ੍ਰੈਫਿਕ ਦੀ ਬੜੀ ਪ੍ਰੋਬਲਮ ਹੈ। ਜਿੰਨੀਆਂ ਵੀ ਲਾਈਟਾਂ ਲੱਗੀਆਂ ਆਪਣੀਆਂ, ਉਹਨਾਂ ਜ਼ਿਆਦਾ ਚੱਲਦੀਆਂ ਨਹੀਂ, ਜੇ ਚੱਲਦੀਆਂ ਤਾਂ ਉਹ ਗਲਤ ਇੰਡੀਕੇਟ ਕਰਦੀਆਂ, ਨਾ ਹੀ ਉੱਥੇ ਕੋਈ ਟਾਈਮਿੰਗ ਵਾਲੇ ਜਿਹੜੇ ਉਹ ਟਾਈਮ ਮੀਟਰ ਹੈਗੇ ਉਹ ਵਗੈਰਾ ਲੱਗੇ ਹੋਏ।
ਸਰ, ਅਸੀਂ ਇਸ ਚੀਜ਼ ਦੀ, ਜਿਹੜਾ ਤੁਸੀਂ ਇਸ਼ੂ ਉਠਾਇਆ, ਇਹ ਇਸ ਅ, ਇਸ ਬਾਰੇ ਸ- ਅਸੀਂ ਆਲਰੇਡੀ ਇਨਲਾਈਟਨ ਹੋ ਚੁੱਕੇ ਹਾਂ। ਅਸੀਂ ਬੇਨਤੀ ਕੀਤੀ ਹੈ ਕਈ ਟ੍ਰੈਫਿਕ ਸਿਗਨਲਸ ਤੇ, ਜਿੱਦਾਂ ਕਿ ਆਪਾਂ ਖੁਦ ਵੀ ਹੁਣ ਸ਼ਹਿਰ ਰਹਿੰਦੇ ਹਾਂ ਤਾਂ ਸਾਨੂੰ ਖੁਦ ਹੀ ਸਫਰ ਹੁੰਦਾ, ਜਿੱਦਾਂ ਕਿ ਹਨੂਮਾਨ ਚੌਂਕ ਤੇ ਵੀ ਇਹ ਇਸ਼ੂ ਹੈ ਕਿ ਟ੍ਰੈਫਿਕ ਸਿਗਨਲ ਇੱਕ ਸਾਈਡ ਤੇ ਚੱਲਦਾ, ਇੱਕ ਤੇ ਨਹੀਂ ਚੱਲਦਾ, ਤੇ ਅਸੀਂ ਉਹ ਕੋਸ਼ਿਸ਼ ਕਰਕੇ ਉਹਨੂੰ ਵਨ ਵੇ ਸਮੂਥ ਕਰ ਰਾਂਗੇ ਜੀ ਹੁਣ ਨੈਕਸਟ।
ਮੇਅਰ ਸਾਹਿਬ ਨਗਰ ਮੇਅਰ ਸਾਹਿਬ, ਨਗਰ ਨਿਗਮ ਬਠਿੰਡਾ ਦੇ ਜਿਹੜੇ ਕੱਚੇ ਮੁਲਾਜ਼ਮ ਹੈ, ਉਹ ਇਹ ਵੀ ਬਾਰ-ਬਾਰ ਇਲਜ਼ਾਮ ਲਾਉਂਦੇ ਹੈਗੇ ਨਗਰ ਨਿਗਮ ਬਠਿੰਡਾ ਤੇ ਵੀ ਸਾਨੂੰ ਡੀਸੀ ਰੇਟ ਵੀ ਨਹੀਂ ਦਿੱਤਾ ਜਾ ਰਿਹਾ।
ਇਹ ਤਾਂ ਨਹੀਂ, this is not the reality, ਕਿਉਂਕਿ ਇਹਨਾਂ ਨੂੰ ਤਾਂ ਹਾਲੇ ਪਤਾ ਨਹੀਂ ਹੋਏਗਾ। We paid as per collect D C K rates with E S I, with E P F। ਉਹਦੇ ਸਾਡੇ ਕੋਲ ਡਿਟੇਲਸ ਹੁੰਦੇ ਨੇ, ਵੀ ਪੇ ਆਲਸੋ। ਤੇ ਉਹਨਾਂ ਨੂੰ ਜ਼ਿੰਮੇਵਾਰੀ ਹੈਗੀ ਹੈ ਕਿ ਉਹ ਡੇਲੀ ਚੈੱਕ ਵੀ ਕਰਾਉਂਦੇ ਆ ਆਪਾਂ ਸਮੇਂ ਸਮੇਂ ਤੇ।
ਅੱਛਾ ਮੇਅਰ ਸਾਹਿਬ, ਜੇ ਆਪਾਂ ਗੱਲ ਕਰੀਏ ਸੀਵਰ ਦੇ ਗੰਦੇ ਪਾਣੀ ਦੀ, ਤੇ ਇਹ ਜਿਹੜੀ ਸਮੱਸਿਆ ਹੈ ਕਾਫੀ ਜ਼ਿਆਦਾ ਪੁਰਾਣੀ ਹੈਗੀ, ਸਰਕਾਰਾਂ ਕੋਈ ਵੀ ਆਂਦੀ ਗਈਆਂ, ਜਾਂਦੀ ਗਈਆਂ। ਹੁਣ ਆਮ ਆਦਮੀ ਪਾਰਟੀ ਸਰਕਾਰ ਹੈ ਤੇ ਤੁਸੀਂ ਆਮ ਆਦਮੀ ਪਾਰਟੀ ਦੇ ਮੇਅਰ ਬਣੇ ਹੈਗੇ ਹੋ। ਲੋਕਾਂ ਤੋਂ ਇੰਨੀ ਉਮੀਦ ਹੈ ਤੁਹਾਡੇ ਤੋਂ ਵੀ ਕਹਿੰਦੇ ਵੀ ਸਾਡੇ ਤੋਂ ਵੀਹ ਪੱਚੀ ਸਾਲ ਹੋ ਗਏ, ਸੀਵਰ ਦੇ ਪਾਣੀ ਦੀ ਨਿਕਾਸੀ ਹਾਲੇ ਤੱਕ ਕਿਸੇ ਨੇ ਨਹੀਂ ਕੀਤੀ ਸਰਕਾਰ ਨੇ। ਗੁਰੂ ਨਾਨਕਪੁਰਾ ਮੁਹੱਲੇ ਦੇ ਵਿੱਚ ਹੁਣ ਤੁਸੀਂ ਜਾ ਸਕਦੇ, ਪਾਣੀ ਤਾਂ ਖੜਿਆ ਹੋਊਗਾ। ਗੁਰਪੁਰ ਹੈਗਾ, ਉੱਥੇ ਧਰਮਸ਼ਾਲਾ ਵੀ ਹੈਗੀ ਹੈ, ਬਹੁਤ ਵੱਡੀ ਸਮੱਸਿਆ ਹੈਗੀ ਹੈ ਤੇ ਲੋਕਾਂ ਦੇ ਨਾਰਾਜ਼ਗੀ ਵੀ ਹੈਗੀ ਹੈ, ਪਰ ਤੁਹਾਡੇ ਤੇ ਉਮੀਦਾਂ ਟਿਕੀਆਂ ਹੋਈਆਂ, ਉਹਨੂੰ ਕਿਸ ਤਰ੍ਹਾਂ ਹੱਲ ਕਰੋਗੇ?
ਸਰ, ਮੈਨੂੰ ਵੀ ਮੇਰੇ ਤੇ ਉਮੀਦਾਂ ਪੂਰੀਆਂ, ਤੇ ਮੈਂ ਤਾਂ ਹੀ ਤੁਹਾਨੂੰ ਕਿਹਾ ਕਿ ਅਹ, ਪਹਿਲੇ ਹੀ ਤੁਹਾਡੇ ਪੁੱਛਣ ਤੋਂ ਪਹਿਲਾਂ ਹੀ ਮੈਂ ਇਸ਼ੂਜ਼ ਜੋ ਉਠਾਏ, ਉਹਨਾਂ ਚੋਂ ਇੱਕ ਸੀਵਰੇਜ ਦਾ ਇਸ਼ੂ ਸੀਗਾ, ਤੇ ਅਸੀਂ ਮਤਲਬ ਦਿਨ ਰਾਤ ਇੱਕ ਕਰਕੇ ਇਹਦਾ ਹੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਤੁਸੀਂ ਫਰਕ ਦੱਸੋਗੇ। ਜੇ ਮੈਂ ਕਹਿੰਦਾ ਕਿ ਕਿਸੇ ਹੋਰ ਦਾ ਸੁਜੈਸ਼ਨ ਵੀ ਹੈ, ਅਸੀਂ ਖੁਦ ਵੀ ਆਫਿਸ 'ਚ ਬੈਠ ਕੇ ਸੁਜੈਸ਼ਨ ਲੈਂਦੇ ਹਾਂ ਤੇ ਉਸ ਤੇ ਇੰਪਲੀਮੈਂਟੇਸ਼ਨ ਕਿੱਦਾਂ ਹੋ ਸਕਦੀ ਹੈ, ਉਹ ਵੀ ਫਿਗਰ ਆਊਟ ਕਰਦੇ ਹਾਂ।
ਪਤਾ ਨਹੀਂ, ਪਤਾ ਨਹੀਂ, ਪਤਾ
ਸਰ, ਅਵਾਰਾ ਅਵਾਰਾ ਪਸ਼ੂਆਂ ਦਾ ਇੱਕ ਬਹੁਤ ਵੱਡੀ ਸਮੱਸਿਆ ਹੈ ਸ਼ਹਿਰ ਦੇ ਵਿੱਚ।
ਸਰ, ਅਵਾਰਾ ਪਸ਼ੂਆਂ ਦਾ ਹੱਲ ਹੋ ਚੁੱਕਿਆ। ਨਵੇਂ ਦੋ ਅਹ, ਜਿਹੜੇ ਗਊਸ਼ਾਲਾ ਨੇ ਉਹ ਰੈਡੀ ਨੇ, ਤੇ ਆਪਣੇ ਨਗਰ ਨਿਗਮ ਕੋਲੇ ਗਿਆਰਾਂ ਸੌ ਹੋਰ ਪਸ਼ੂਆਂ ਨੂੰ ਸ਼ੈਲਟਰ ਕਰਨ ਦੀ ਜਗ੍ਹਾ ਹੈ। ਅਸੀਂ ਜਲਦੀ ਵਿਦਇਨ ਫਿਊ ਡੇਜ਼ ਅਸੀਂ ਉਹਨਾਂ ਦੀ ਅਪਲਿਫਟਮੈਂਟ ਕਰਾਵਾਂਗੇ।
ਪਤਾ ਨਹੀਂ, ਪਤਾ
ਸਰ, ਅਵਾਰਾ
ਸਰ, ਕੁਝ ਗੱਲਾਂ ਜਿਹੜੀ ਹੈਗਾ।
ਨਹੀਂ, ਪਤਾ ਨਹੀਂ, ਇੱਕ ਮਿੰਟ, ਪਤਾ ਨਹੀਂ, ਬਠਿੰਡਾ ਨਗਰ ਨਿਗਮ ਜਿਹੜਾ ਲਗਾਤਾਰ ਤਿੰਨ ਚਾਰ ਵਾਰੀ ਜਿਹੜਾ ਇੰਡੀਆ ਦੇ ਵਿੱਚੋਂ ਨੰਬਰ ਇੱਕ ਆਉਂਦਾ ਰਿਹਾ, ਲੇਕਿਨ ਅੱਜ ਸਾਫ਼ ਸਫਾਈ ਦੇ ਵਿੱਚ ਜਿਹੜਾ ਬਹੁਤ ਪਛੜ ਗਿਆ। ਲੇਕਿਨ ਸਾਡੇ ਕੋਲੇ ਸ਼ਹਿਰ ਦੀ ਖੂਬਸੂਰਤੀ ਵਾਸਤੇ ਝੀਲਾਂ ਵੀ ਨੇ, ਸਾਡੇ ਕੋਲੇ ਥਰਮਲ ਦੀ ਜਗ੍ਹਾ ਵੀ ਪਈ ਹੋਈ ਹੈ, ਕਿੰਨਾ ਕੁਝ ਸਾਡੇ ਕੋਲੇ ਪਿਆ ਹੋਇਆ। ਕੀ ਇੱਥੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵਧੀਆ ਡਿਵੈਲਪਮੈਂਟ ਹੋ ਸਕਦੀ ਹੈ ਕੋਈ ਇਨ ਸ਼ਹਿਰ ਦੀ ਖੂਬਸੂਰਤੀ ਵਾਸਤੇ?
ਸਰ, ਬਿਲਕੁਲ, ਜਿੱਦਾਂ ਕਿ ਪਹਿਲਾਂ ਵੀ ਬਠਿੰਡਾ ਨੰਬਰ ਇੱਕ ਆਂਦਾ ਰਿਹਾ ਹੈ, ਇਸ ਚੀਜ਼ ਦਾ ਫੇਰ ਆਪਣੇ ਕੋਲੇ ਕੋਈ ਐਕਸਪਲੇਨੇਸ਼ਨ ਨਹੀਂ ਹੈ ਕਿ ਕਿਉਂ ਨਾ ਆਵੇ। ਆਪਾਂ ਫੇਰ ਤੋਂ ਨੰਬਰ ਇੱਕ ਤੇ ਜ਼ਰੂਰ ਆਵਾਂਗੇ। ਮੈਂ ਡੀਸੀ ਸਰ ਨਾਲ ਵੀ ਕਾਫੀ ਡਿਸਕਸ਼ਨ ਕੀਤੀ ਹੈ ਕਿ ਕੀ ਅਸੀਂ ਸ਼ਹਿਰ ਵਾਸਤੇ ਹੋਰ ਵਧੀਆ ਲੈ ਕੇ ਆ ਸਕਦੇ ਹਾਂ। ਬਿਊਟੀਫਿਕੇਸ਼ਨ ਝੀਲਾਂ ਦੀ ਵੀ ਹੋਊਗੀ, ਥਰਮਲ ਪਾਵਰ ਪਲਾਂਟ ਵਾਲੇ ਏਰੀਆ ਦੀ ਵੀ, ਕਾਫੀ ਸਾਰੇ ਆਈਡੀਆਜ਼ ਡਿਸਕਸ ਹੋਏ ਨੇ ਤੇ ਉਹਨਾਂ ਤੇ ਵੀ ਕੰਮ ਜਲਦੀ ਸ਼ੁਰੂ ਹੋਏ।
ਇੱਕ ਲਾਸਟ ਸਾਡਾ ਇਹ ਬਠਿੰਡੇ ਦਾ ਬੱਸ ਸਟੈਂਡ ਜਿਹੜਾ ਅਮ, ਮਤਲਬ ਕਹਿ ਸਕਦੇ ਹਾਂ ਵੀ ਟਰਾਲੀ 'ਚ ਰੱਖਿਆ ਹੋਇਆ ਤਿੰਨ ਸਾਲਾਂ ਤੋਂ, ਪਤਾ ਨਹੀਂ ਲੱਗ ਰਿਹਾ ਹੈਗਾ ਵੀ ਕਿੱਥੇ ਲਾਉਣਾ ਉਹਨੂੰ, ਉਹਦਾ ਵੀ ਕੋਈ ਤੁਸੀਂ ਰੱਖਿਆ ਹੋਊਗਾ ਵੀ ਕਦੋਂ ਤੱਕ ਇਸ ਉਮੀਦ ਹੈ ਇਸ ਦੀ ਪ੍ਰਪੋਜ਼ਲ?
ਕੋਈ ਪ੍ਰਪੋਜ਼ਲ ਹੈ ਜੀ ਤੁਹਾਡੇ ਕੋਲ?
ਸਰ, ਇਹ ਤਾਂ ਆਪਣੇ ਸ਼ਹਿਰ ਵਾਸਤੇ ਥੋੜਾ ਪੁਰਾਣਾ ਮਸਲਾ ਹੋ ਗਿਆ ਹੈ ਤੇ ਇਸ ਦਾ ਮੈਂ ਸਾਰਿਆਂ ਨੂੰ ਬਸ ਇੱਕ ਛੋਟਾ ਜਿਹਾ ਪ੍ਰੋਮਿਸ ਕਰੂੰਗਾ ਕਿ ਮਿਨੀਮਮ ਟੂ ਮਿਨੀਮਮ ਪੰਦਰਾਂ ਦਿਨ ਤੇ ਮੈਕਸਿਮਮ ਦੋ ਮਹੀਨੇ, ਸੱਠ ਦਿਨਾਂ 'ਚ ਇਹ ਕਲੀਅਰ ਹੋ ਜਾਊਗਾ ਕਿ ਬੱਸ ਸਟੈਂਡ ਆਊਗਾ ਤਾਂ ਕਿੱਥੇ ਆਊਗਾ, ਨਹੀਂ ਆਊਗਾ ਤਾਂ ਕਿ- ਕਿਉਂ ਨਹੀਂ ਆਊਗਾ।
ਡੀ ਸਾਹਿਬ ਨੇ ਪ੍ਰਪੋਜ਼ਲ ਬਣਾ ਕੇ ਸਾਰਾ ਕੁਝ ਭੇਜਿਆ ਹੋਇਆ ਜੀ, ਕੀ ਕਾਰਨ ਕੀ ਨਹੀਂ?
ਜੀ, ਇਹ ਸਰ ਸੀਐਮ ਸਾਹਿਬ ਕੋਲੋਂ ਅਪਰੂਵ ਹੋਣ ਵਾਲਾ ਹੈ, ਕੈਬਨਿਟ 'ਚ ਕਲੀਅਰ ਹੋਊਗਾ ਤੇ ਜਲਦੀ ਕਲੀਅਰ ਹੋਊਗਾ।
ਸਰ, ਸ਼ਹਿਰ ਸ਼ਹਿਰ 'ਚ ਕਾਫੀ ਪਾਰਕ ਨੇਗੇ, ਕਾਫੀ ਮਸ਼ੀਨਾਂ ਲਾਈਆਂ ਸੀ ਜਿੰਮ ਵਾਲੀਆਂ, ਤੇ ਉਹਦੇ ਵਿੱਚ ਲੋਹਾ ਕਾਫੀ ਗਾਇਬ ਹੋ ਚੁੱਕਿਆ ਹੈਗਾ, ਚੋਰਾਂ ਵੱਲੋਂ ਚੋਰੀ ਕੀਤਾ ਗਿਆ।
ਅੱਛਾ ਮੇਅਰ ਸਾਹਿਬ, ਜੇ ਆਪਾਂ
ਕੁਝ ਤੁਹਾਡੀ ਨਿਗਾਹ 'ਚ ਹੈਗਾ ਸਰ?
ਸਰ, ਮੇਰੀ ਨਿਗਾਹ 'ਚ ਕੁਝ ਇਹੋ ਜਿਹੀਆਂ ਚੀਜ਼ਾਂ ਜੋ ਪਾਰਕਸ ਰੀਫਰਬਿਸ਼ ਹੋਣ ਵਾਲੇ ਆ, ਕੁਝ ਚੀਜ਼ਾਂ ਠੀਕ ਕਰਨ ਵਾਲੀਆਂ, ਉਹਨਾਂ ਨੂੰ ਅਸੀਂ ਇੱਕ ਇੱਕ ਕਰਕੇ ਠੀਕ ਕਰਾਂਗੇ। ਸਾਡੀ ਹਜੇ ਇਹ ਨਿਗਾਹ 'ਚ ਇੰਨਾ ਨਹੀਂ ਸੀਗਾ, ਪ੍ਰਾਇੋਰਟੀ ਕੁਛ ਹੋਰ।
ਅੱਛਾ ਮੇਅਰ ਸਾਹਿਬ, ਇਹ ਤੁਸੀਂ ਅਵਾਰਾ ਪਸ਼ੂ ਦਾ ਦੱਸਤਾ, ਅਵਾਰਾ ਕੁੱਤੇ ਬਹੁਤ ਹੈਗੇ ਬਠਿੰਡਾ ਸ਼ਹਿਰ ਦੇ ਵਿੱਚ ਤੇ ਰੋਜ਼ ਇੱਕ ਨਾ ਇੱਕ ਕੇਸ ਆਉਂਦਾ ਹੈ, ਹਸਪੀਟਲ 'ਚ ਵੜਦੇ ਹੈਗੇ ਆ, ਉਹਨਾਂ ਵਾਸਤੇ ਕੀ ਪ੍ਰੋਬਲਮ ਕੀਤਾ ਹੈ?
ਜੀ ਜੀ
ਸਾਢੇ ਤਿੰਨ ਸੌ ਤੋਂ ਚਾਰ ਸੌ ਕੇਸ ਹੈ ਜੀ ਜਿਹੜਾ ਮਹੀਨੇ ਦਾ।
ਹਾਂਜੀ।
ਸਰ, ਇਹ ਮੈਨੂੰ ਵੀ ਬਹੁਤ ਵੱਡਾ ਇਸ਼ੂ ਲੱਗਦਾ ਪਰਸਨਲੀ। ਇਹਨਾਂ ਦੀ ਸਟਰਲਾਈਜੇਸ਼ਨ ਹੋ ਰਹੀ ਹੈ, ਹੋਰ ਡੈਡੀਕੇਟਡ ਟੀਮ ਨਾਲ ਅਸੀਂ ਇਹਦੀ ਵੀ ਇੱਕ ਮੁਹਿੰਮ ਚਲਾ ਕੇ ਸਟਰਲਾਈਜੇਸ਼ਨ ਨੂੰ ਹੋਰ ਫਾਸਟ ਕਰਾਂਗੇ ਤੇ ਬਟ ਇਹ ਜਿੱਦਾਂ ਕਿ ਸਭ ਨੂੰ ਪਤਾ ਹੀ ਹੈ ਕਿ ਆਪਾਂ ਨੂੰ ਸਟਰਲਾਈਜੇਸ਼ਨ ਕਰਕੇ ਸਟ੍ਰੇ ਡੌਗ ਨੂੰ ਉਹਨਾਂ ਦੇ ਰਿਸਪੈਕਟਿਵ ਏਰੀਆਜ਼ 'ਚ ਦੁਬਾਰਾ ਛੱਡਣਾ ਪੈਂਦਾ ਤੇ ਡਿਕਲਾਈਨਿੰਗ ਪੋਪੂਲੇਸ਼ਨ ਦੇ ਨਾਲ ਹੀ ਸੋਲਵ ਹੋਊਗਾ।
ਸਰ
ਸਰ, ਸਮੇਂ-ਸਮੇਂ ਤੇ ਨਗਰ ਨਿਗਮ ਨਾ ਕੂੜਾਦਾਨ ਲਗਾਉਂਦਾ ਜੀ, ਕੂੜਾਦਾਨ ਉਹ ਥੋੜੇ ਚਿਰ ਬਾਅਦ ਹੀ ਚੋਰੀ ਹੋ ਜਾਂਦੇ ਆ।
ਸਰ, ਲਾਸਟ ਸਵਾਲ ਹੈ ਜੀ, ਇੱਕ ਟਿੱਪਰ ਟਿੱਪਰ ਚ ਟਿੱਪਰ ਡਰਾਈਵਰ ਹੁੰਦਾ ਸਰ, ਉਹਦੇ ਕੋਲ ਪ੍ਰੋਪਰ ਲਾਇਸੈਂਸ ਨਹੀਂ ਹੁੰਦਾ ਜੀ, ਲਾਇਸੈਂਸ ਨਹੀਂ ਹੁੰਦਾ ਜਾਂ ਟਿੱਪਰ ਦੇ ਸਰਕਾਰੀ ਨੰਬਰ ਪਲੇਟ ਨਹੀਂ ਲੱਗੀ ਹੁੰਦੀ,
ਹਾਂਜੀ, ਇਹ ਇਹ ਮੇਰੀ ਨੌਲੇਜ 'ਚ ਨਹੀਂ ਹੈ ਹਜੇ।
ਆਇਡੈਂਟੀ ਕਾਰਡ ਹੋਵੇ।
ਕੌਣ ਸੇ ਵਾਲੇ? ਇਹ ਵਾਲੇ ਟਿੱਪਰ ਡਰਾਈਵਰ ਜਨਰਲ?
ਨਹੀਂ, ਜੋ ਚੱਲ ਰਹੇ ਥੇ। ਹਾਂਜੀ,
ਉਹ ਇੱਕ ਵਾਰੀ ਚੈੱਕ ਕਰ ਲੈਣੇ, ਕੋਈ ਆਈਡੀਆ ਨਹੀਂ।
ਇਹ ਚੈੱਕ ਕਰ ਲੈਣੇ ਆ ਇਹਦਾ।
आइडेंटी कार्ड बनेंगे सर इनके स्पेशल तीन बंदे।
ਜਿਹੜੇ ਆਪਣੇ EMPLOYEES ਨੇ, ਮਤਲਬ ਜਿਹੜੇ ਹੁਣ ਹੁਣ ਜਾਣਗੇ?
हाँ जी जी जी।
ਨਹੀਂ, ਹੁਣ ਤਾਂ ਸਾਰੀ ਜ਼ਿੰਮੇਵਾਰੀ ਵੀ are trying, ਮੈਂ ਜਿਹੜੇ ਕਿਹਾ ਕਿ ਆਪਾਂ ਕੋਸ਼ਿਸ਼ ਇਹ ਕਰ ਰਹੇ ਹਾਂ, ਦੋ ਤਰੀਕੇ ਦੇ ਮਾਡਲ ਹੈ ਜਿਹੜਾ ਆਪਾਂ ਵਰਕ ਕਰ ਰਹੇ ਹਾਂ। ਇੱਕ ਇਹ ਕਿ ਜੀ ਤੁਸੀਂ ਜਿਹੜਾ ਲੋਕਲ ਕਾਉਂਸਲਰ ਹੈ, ਉਹਦੀ ਦੇਖ ਰੇਖ ਵਿੱਚ ਉੱਥੇ ਹੀ ਉਸ ਏਰੀਆ ਵਿੱਚ ਹੀ ਟਿੱਪਰ ਦੇ ਦਿਓ, ਉਹਦੇ ਨਾਲ ਟੀਮ ਦੇ ਦਿਓ, ਉਹਨਾਂ ਦੀ ਜ਼ਿੰਮੇਵਾਰੀ ਹੈ ਡੇਲੀ ਕਲੈਕਸ਼ਨ ਕਰਕੇ ਦੇ ਦੇਣਾ।
ਜੀ।
ਫਿਰ ਕਾਉਂਸਲਰ ਵੀ ਜ਼ਿੰਮੇਵਾਰ ਹੋਏਗਾ, ਕਿਉਂਕਿ ਉਸਨੇ ਅਲਟੀਮੇਟਲੀ ਵੋਟ ਦੇ ਵਾਸਤੇ ਵਾਪਸ ਜਾਣਾ ਵੀ ਹੈ, ਤੇ ਟੀਮ ਵੀ ਜ਼ਿੰਮੇਵਾਰ ਹੋਏਗੀ, ਤੇ ਕੰਪਲੇਂਟ ਆਏਗੀ ਤੇ ਟੀਮ ਉੱਥੇ ਹੀ ਬੈਠੀ ਹੋਈ ਹੈ। ਇੱਕ ਇੱਕ ਤਰੀਕਾ ਹੈ। ਦੂਜਾ, ਆਪਾਂ ਜ਼ੋਨ ਵਾਈਜ਼ ਕੋਸ਼ਿਸ਼ ਕਰਾਂਗੇ। ਜੇ ਇਹ ਵਾਲਾ ਵਰਕਆਊਟ ਨਹੀਂ ਹੁੰਦਾ ਹਾਊਸ ਵਿੱਚ, ਤਾਂ ਸੈਕੰਡ ਪਲਾਨ ਇਹ ਹੈ ਕਿ ਜਿਹੜਾ ਆਪਾਂ ਜ਼ੋਨ ਵਾਈਜ਼ ਮਲਟੀਪਲ ਜ਼ੋਨਸ ਨੂੰ ਬਣਾਉਂਦੇ ਹੋਏ ਉੱਥੇ ਦਾ ਸੈਪਰੇਟ ਸੈਪਰੇਟ ਕੰਟਰੈਕਟ ਕਰ ਲਈਏ।
ਸਰ, ਕੁਝ
ਤੇ ਦੋਨਾਂ ਦੋਨਾਂ ਦੇ ਵਿੱਚ ਜਿਹੜਾ ਵੀ ਫੈਸਲਾ ਹਾਊਸ ਕਰੇਗਾ, ਉਹਦੇ ਬੇਸਿਸ ਤੇ ਆਪਾਂ ਅੱਗੇ ਵੱਧ ਜਾਵਾਂਗੇ। ਪਰ ਮੈਨੂੰ ਨਹੀਂ ਲੱਗਦਾ, ਅਲਟੀਮੇਟਲੀ ਮਸਲਾ ਇਹ ਨਹੀਂ ਹੈ ਸਾਡੇ ਕੋਲ ਸਾਧਨ ਨਹੀਂ ਹੈ। ਸਾਡੇ ਕੋਲ ਮੈਨ ਪਾਵਰ ਵੀ ਹੈ, ਮਸ਼ੀਨਰੀ ਵੀ ਹੈ, ਗੱਡੀਆਂ ਵੀ ਪੜੀਆਂ ਨੇ। ਇਹ ਸਿਰਫ ਇਹ ਹੈ ਕਿ ਜਦੋਂ ਬੰਦੇ ਨੂੰ ਲੱਗ ਜਾਂਦਾ ਕਿ ਜੀ ਠੀਕ ਹੈ ਜੀ, ਇੱਕ ਦਿਨ ਟਿੱਪਰ ਖਾਲੀ ਹੋ ਜਾਏਗਾ, ਚਾਰ ਦਿਨ ਮੈਂ ਘਰ ਬੈਠ ਜਾਵਾਂਗਾ, ਚਾਰ ਦਿਨ ਬਾਅਦ ਰਿਪੇਅਰ ਹੋ ਕੇ ਆਏਗਾ। ਇਹ ਉਹੀ ਹੈ ਕਿ ਚਾਹ ਨਹੀਂ ਹੈ ਕਿ ਜੀ ਕੰਮ ਨਹੀਂ ਕਰਨਾ।
ਤੇਲ ਦਾ ਮਸਲਾ ਵੀ ਉੱਠਿਆ ਸੀ ਪਿਛਲੇ, ਤੇਲ ਵੀ ਮੁਲਾਜ਼ਮ ਕੱਢਦੇ।
ਜਿਹੜਾ ਵੀ ਤੇਲ ਵਾਲਾ, ਹੁਣ ਤਾਂ ਉਹ ਰਿਜ਼ੋਲਵ ਹੋ ਗਿਆ ਨਾ, ਹੁਣ ਆਪਾਂ ਉਹਨੂੰ ਨਾ ਕਰੀਏ।
ਸਰ, ਇੱਕ ਲਾਸਟ ਸਵਾਲ ਹੈ।
ਸਰਕਾਰੀ ਪ੍ਰਾਪਰਟੀ ਦੇ ਜਿਹੜੇ ਕਬਜ਼ੇ ਹੋਏ ਨੇ ਰੋਡਾਂ ਦੇ ਉੱਤੇ, ਉਹਨਾਂ ਬਾਰੇ ਕਿਸ ਤਰ੍ਹਾਂ ਦਾ?
ਇਹ ਇਹਦੇ ਨਾਲ ਜੁੜਦਾ ਸਵਾਲ ਆ ਜੀ। ਨਗਰ ਨਿਗਮ 'ਚ ਹੁਣ ਤੱਕ ਜਿਹੜਾ ਸਭ ਤੋਂ ਵੱਡਾ ਮਾਮਲੇ ਸਾਹਮਣੇ ਆਏ ਨੇ, ਉਹ ਭ੍ਰਿਸ਼ਟਾਚਾਰ ਦੇ ਆਏ ਨੇ, ਕਈ ਕੇਸ ਵਿਜੀਲੈਂਸ ਕੋਲੇ ਵੀ ਚੱਲ ਰਹੇ ਨੇ। ਸ਼ਹਿਰ ਦੇ ਵਿੱਚ ਬਿਨਾਂ ਨਕਸ਼ਿਆਂ ਤੋਂ ਕੰਸਟਰਕਸ਼ਨ ਹੋ ਰਹੀ ਹੈ।
ਨਕਲੀ।
ਸਰ,
ਐਨਓਸੀ ਤੁਹਾਨੂੰ ਮੈਂ ਇੱਕ ਛੋਟਾ ਜਿਹਾ, ਤੁਸੀਂ ਬੱਸ ਅੱਡੇ ਦੀ ਗੱਲ ਕੀਤੀ, ਉਹਨਾਂ ਨਾਲ ਜੁੜੇ ਹੋਏ ਮਲੋਟ ਰੋਡ ਦੇ ਉੱਤੇ ਸਰਕਾਰੀ ਜਗ੍ਹਾ ਦੀ ਐਨਓਸੀ ਜਾਰੀ ਕਰ ਦਿੱਤੀ ਗਈ, ਤਿੰਨ ਮਹੀਨਿਆਂ ਬਾਅਦ ਉਹ ਰੱਦ ਕਰ ਦਿੱਤੀ ਗਈ ਕਿ ਜਦੋਂ ਬੰਦਿਆਂ ਨੇ ਕਬਜ਼ਾ ਕਰ ਲਿਆ ਉਸ ਜਗ੍ਹਾ ਤੇ। ਮੇਰੇ ਕੋਲ ਸਾਰੇ ਡਾਕੂਮੈਂਟ ਮੌਜੂਦ ਨੇ ਟੋਟਲ।
ਸਰ, ਇਸ ਚੀਜ਼ ਵਾਸਤੇ ਮੈਂ ਇੰਨਾ ਹੀ ਕਹਿਣਾ ਚਾਹੂੰਗਾ ਕਿ let bygones be bygones. ਹੁਣ ਆਪਾਂ ਨਵੇਂ ਤੋਂ ਸਟਾਰਟ ਕਰੀਏ। ਮੈਂ ਇੰਨਾ ਹੀ ਕਹਿਣਾ ਚਾਹੁੰਦਾ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਗਵਰਨਮੈਂਟ ਨੋਰਮਸ ਦੇ ਹਿਸਾਬ ਨਾਲ ਬਹੁਤ ਹੀ ਤੇਜ਼ੀ ਨਾਲ ਅਸੀਂ ਕੰਮ ਕਰਾਵਾਂਗੇ। ਐਨਓਸੀਜ਼ ਦੇ ਹਿਸਾਬ ਨਾਲ ਹੀ ਕੰਮ ਹੋਣਾ ਚਾਹੀਦਾ ਹੈ ਤੇ ਫਾਈਲਸ ਨੂੰ ਵੀ ਜਲਦੀ ਮੂਵ ਕਰਵਾਵਾਂਗੇ ਤੇ ਵੱਧ ਤੋਂ ਵੱਧ ਤੁਸੀਂ ਗਵਰਨਮੈਂਟ ਨੋਰਮਸ ਨੂੰ ਮੰਨ ਕੇ ਹੀ ਅੱਗੇ ਆਪਣੀ ਕੰਸਟਰਕਸ਼ਨ ਕਰੋ। ਤੇ ਸੈਕੰਡਲੀ, ਜੋ ਵੀ ਆਪਣੇ ਮੇਰੇ ਕੋਲੇ ਇੱਕ ਹੋਰ ਵੀ ਛੋਟਾ ਜਿਹਾ ਇਸ਼ੂ ਆਇਆ ਲੋਕਾਂ ਦਾ, ਜੋ ਕਿ ਇਲੀਗਲ ਕਾਲੋਨੀਜ਼ ਨੂੰ ਲੈ ਕੇ ਸੀਗਾ। ਇੱਕ ਆਪਣੇ ਸ਼ਹਿਰ ਦੇ ਜੋ ਵਸਨੀਕ ਲੋਕ ਨੇ, ਇੰਨੀ ਹਾਰਡ ਅਰਨਡ ਮਨੀ ਕਮਾਉਂਦੇ ਨੇ, ਮਿਹਨਤ ਕਰਕੇ ਆਪਣੇ ਵਾਸਤੇ ਇੱਕ ਜ਼ਮੀਨ ਦਾ ਟੁਕੜਾ ਲੈਂਦੇ ਨੇ ਜਿੱਥੇ ਉਹ ਘਰ ਬਣਾ ਸਕਣ, ਤੇ ਉਹਨਾਂ ਨੂੰ ਬਾਅਦ ਵਿੱਚ ਇਹ ਦਿੱਕਤਾਂ ਆਉਂਦੀਆਂ ਕਿ ਉਹ ਵੇਚ ਨਹੀਂ ਪਾਉਂਦੇ ਜਾਂ ਮੀਟਰ ਨਹੀਂ ਲੱਗਦਾ ਜਾਂ ਕੁਝ ਵੀ ਅਹ, ਨਹੀਂ ਹੁੰਦਾ, ਟਰਾਂਸਫਰ ਨਹੀਂ ਕਰ ਸਕਦੇ ਕਿਉਂਕਿ ਉਹ ਇਲੀਗਲ ਕਾਲੋਨੀਜ਼ ਨੇ। ਮੈਂ ਸਾਰੇ ਡਿਵੈਲਪਰਸ ਨੂੰ ਇੱਕ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦਾ ਕਿ ਆਪਦੀ ਆਪਦੀ ਕਾਲੋਨੀਜ਼ ਨੂੰ ਗਵਰਨਮੈਂਟ ਨੋਰਮਸ ਦੇ ਹਿਸਾਬ ਨਾਲ ਹੀ ਰੈਗੂਲੇਟ ਕਰਨ, ਕਿਉਂਕਿ ਅਸੀਂ ਇਸ ਤੇ ਬਹੁਤ ਸਟ੍ਰਿਕਟ ਐਕਸ਼ਨ ਹੁਣ ਲਵਾਂਗੇ ਤੇ ਕਰਪਸ਼ਨ ਤੋਂ ਫ੍ਰੀ ਰਵਾਂਗੇ। ਇਹੀ ਮੇਰੀ ਸੋਚ ਹੈ, ਇਸੇ ਨਾਲ ਹੀ ਅਸੀਂ ਅੱਗੇ
ਪਤਾ ਨਹੀਂ, ਇਲੀਗਲ ਗੇਟ ਜਿਹੜੇ ਨੇ ਸ਼ਹਿਰ ਦੇ ਵਿੱਚ, ਬਹੁਤ ਦੇਰ ਤੋਂ ਇਹ ਵੀ ਰੌਲਾ ਚੱਲਦਾ ਆ ਰਿਹਾ। ਇਲੀਗਲ ਗੇਟ ਜਿਹੜੇ ਨੇ, ਉਹਨਾਂ ਨੇ ਬੜੀ ਨਗਰ ਨਿਗਮ ਦੀ ਜਿਹੜੀ ਜਗ੍ਹਾ ਰੋਕੀ ਹੋਈ ਹੈ, ਹਰ ਗਲੀ ਹਰ ਮੋੜ ਦੇ ਉੱਤੇ ਹੈ। ਸੈਕੰਡ ਇਹ ਹੈ ਵੀ ਵੱਡੇ ਵੱਡੇ ਰੈਂਪਸ ਨੇ ਹਰ ਗਲੀ ਦੇ ਵਿੱਚ, ਉਹ ਵੀ ਇਨਕਰੋਚਮੈਂਟ ਬਹੁਤ ਜ਼ਿਆਦਾ ਹੈ। ਉਹ ਮੁੱਦੇ ਤੇ ਕੁਝ ਕੀ ਕਰ ਰਹੇ ਹੋ?
ਸਰ, ਜਿਹੜੇ ਤੁਸੀਂ ਗੇਟ ਦੇਖੋ, ਉਹੀ ਮੈਂ ਤੁਹਾਨੂੰ ਕਹਿ ਰਿਹਾ ਕਿ I am open for suggestions. ਤੁਸੀਂ ਜਿੰਨਾ ਮੈਨੂੰ ਦੱਸੋਗੇ, ਇਨਲਾਈਟਨ ਕਰੋਗੇ ਸ਼ਹਿਰ ਦੇ ਛੋਟੀ ਛੋਟੀ ਦਿੱਕਤਾਂ ਬਾਰੇ, ਅਸੀਂ ਓਨਾ ਹੀ ਉਹਨਾਂ ਤੇ ਕੰਮ ਕਰ ਪਾਵਾਂਗੇ। ਅਸ- ਜਿੱਦਾਂ ਕਿ ਤੁਸੀਂ ਮੈਨੂੰ ਅੱਜ ਦੱਸਿਆ, ਅਸੀਂ ਜਾ ਕੇ ਆਫਿਸ 'ਚ ਉਸ ਚੀਜ਼ ਨੂੰ ਡਿਸਕਸ ਕਰਾਂਗੇ ਸਾਰੇ।
ਸਰ, ਇੱਕ- ਸਰ, ਇੱਕ ਨਾ ਮਹੱਲੇ ਟੀਮਾਂ-
ਡੀਸੀ ਸਾਹਿਬ ਨੇ ਵੀ ਡੀਸੀ ਸਾਹਿਬ ਨੇ ਵੀ ਮੀਟਿੰਗਾਂ ਕੀਤੀਆਂ।
ਜੀ।
ਸ਼ਹਿਰ ਸਾਰਾ ਚੋਕ ਹੋਇਆ ਪਿਆ ਹੈ।
ਤੁਸੀਂ ਕਿਸੇ ਰੋਡ ਤੇ ਜਾ ਵੜੋ, ਰੇਹੜੀਆਂ ਜ- ਮੈਂ ਕਹਿੰਦਾ ਜੀ ਦੁਨੀਆ ਭਰ ਦੀਆਂ ਰੇਹੜੀਆਂ ਆਉਣ ਲੱਗਦਾ ਵੀ ਅ, ਬਠਿੰਡੇ ਦੇ ਵਿੱਚ ਆ ਗਈਆਂ। ਇਹਨਾਂ ਨੂੰ ਕਿਵੇਂ ਪਾਸੇ ਕੀਤਾ ਜਾਊਗਾ? ਕਿਉਂਕਿ ਡੀਸੀ ਸਾਹਿਬ ਨੇ ਮੀਟਿੰਗਾਂ ਕੀਤੀਆਂ ਲੋਕਾਂ ਦੇ ਨਾਲ, ਤਾਂ ਲੋਕਾਂ ਦਾ ਸੁਝਾਅ ਸੀ ਕਿ ਵੀ ਸਾਨੂੰ ਜੀ ਘੱਟੋ ਘੱਟ ਚੱਲਣ ਦਾ ਰਸਤਾ ਤਾਂ ਮਿਲ ਜੇ।
ਇਹ ਜਿਹੜਾ ਰੇੜੀਆਂ ਦਾ ਮਸਲਾ ਹੈ ਤੇ ਆਟੋਜ਼ ਦਾ ਮਸਲਾ ਹੈ, ਮੈਨੂੰ ਲੱਗਦਾ ਲਾਸਟ ਟਾਈਮ ਤੇ ਮੈਂ ਇਹਨਾਂ ਨੂੰ ਪ੍ਰਪੋਜ਼ ਕੀਤਾ ਸੀ, ਕਿਸੇ ਕਰਕੇ ਪਤਾ ਨਹੀਂ ਕੋਈ ਕਨਫਿਊਜ਼ਨ ਹੋ ਗਿਆ ਉੱਥੇ ਕਾਉਂਸਲਰਸ ਨੂੰ ਕਿ ਇਹ ਕਾਦੇ ਵਾਸਤੇ ਕੀਤਾ ਜਾ ਰਿਹਾ ਹੈ, ਤਾਂ ਉਹਨਾਂ ਨੂੰ ਸ਼ਾਇਦ ਕਲੈਰਿਟੀ ਨਹੀਂ ਸੀ ਕਿ ਕਾਦੇ ਵਾਸਤੇ, ਇਸ ਕਰਕੇ ਉਹਨਾਂ ਨੇ ਜਿਹੜਾ ਹੈਗਾ ਉਹ ਕਹਿ ਦਿੱਤਾ ਕਿ ਜੀ ਬਾਅਦ ਵਿੱਚ ਦੇਖਾਂਗੇ।
ਹਾਂਜੀ।
ਹੁਣ ਉਹ ਮਤੇ ਨੂੰ ਆਪਾਂ ਦੁਬਾਰਾ ਲੈ ਕੇ ਇੱਕ ਵਾਰੀ ਆਪਾਂ ਫਾਈਨਲ ਕਰ ਦਈਏ ਕਿ ਸਾਡੇ ਕੋਲ ਪਹਿਲਾਂ ਸੜਕ ਤੇ ਖੜੇ ਕਿੰਨੇ ਆ। ਉਸ ਤੋਂ ਬਾਅਦ ਆਪਾਂ there is street vendor policy also Government of India ਦੀ, ਉਦੋਂ ਵੀ ਧਿਆਨ ਵਿੱਚ ਰੱਖਦੇ ਹੋਏ ਆਪਾਂ ਸਟਰੀਟ ਵੈਂਡਿੰਗ ਜ਼ੋਨਸ ਦਾ ਪਲਾਨ ਕਰਾਂਗੇ ਤਾਂ ਜੋ ਇਸ ਤਰੀਕੇ ਦੀ ਪਰੇਸ਼ਾਨੀ ਖਤਮ ਹੋਏ। ਸੜਕਾਂ ਨੂੰ ਤਾਂ ਆਪਾਂ ਬੰਦ ਨਹੀਂ ਕਰ ਸਕਦੇ, ਉੱਥੇ ਹੀ ਪਬਲਿਕ ਨੇ ਵੀ ਚੱਲਣਾ ਹੈ, ਉੱਥੇ ਹੀ ਜੇ ਬਿਜ਼ਨਸ ਵੀ ਹੋਏਗਾ ਤਾਂ ਅ- ਅ- ਆਪਾਂ ਇਹਦਾ ਪ੍ਰੋਪਰ ਪਲੈਨਿੰਗ ਕਰਕੇ ਹੀ ਕਰਾਂਗੇ।
ਸ਼ਾਮ ਨੂੰ ਸਰ ਬਿਲਕੁਲ ਚੋਕ
ਆਨੇ ਵਾਲੀ ਜਿਹੜੀ ਮੀਟਿੰਗ ਹੈ, ਉਹਦੇ ਵਿੱਚ ਇਹ ਵੀ ਏਜੰਡਾ
ਸਰ ਸਰ ਇੱਕ ਲਾਸਟ ਸਵਾਲ ਹੈ ਜੀ, ਜਿਹੜਾ ਕੂੜੇ ਦਾ ਕਚਰੇ ਦਾ ਜਿਹੜਾ ਬਿੱਲ ਹੁੰਦਾ ਹੈ, ਉਹਦੀਆਂ ਟੀਮਾਂ ਹੁੰਦੀਆਂ ਜੀ, ਲੜਕੀਆਂ ਕੁਝ ਲੈ ਰਹੀ ਬਿੱਲ ਕੱਟਦੇ ਨੇ, ਉਹ ਕਿਵੇਂ ਕਿਸ ਤਰ੍ਹਾਂ ਹੋਣਗੇ, ਬਿੱਲ ਕਿਸ ਤਰ੍ਹਾਂ ਫਿਰ ਕੀਤਾ ਜਾਵੇ ਕੂੜੇ ਦਾ ਜੀ?
ਜਿਹੜਾ ਚਾਰ ਚਾਰ ਮਹੀਨੇ
ਨਹੀਂ ਨਹੀਂ, ਆਪਾਂ ਜਿਹੜਾ ਹੁਣ ਤਾਂ ਸਿਸਟਮ ਨਵਾਂ ਬਣ ਗਿਆ, ਤੁਸੀਂ ਕਿਊ ਆਰ ਕੋਡ ਦੇ ਰਾਹੀਂ ਵੀ ਭਰ ਸਕਦੇ ਹੋ ਸਾਰੇ।
ਲੜਕੀਆਂ ਵੀ ਕਰ ਰਹੀਆਂ ਮਸ਼ੀਨਾਂ ਲਾਈ।
ਸਰ, ਰੌਲਾ ਤਾਂ ਇਹ ਹੈ ਕਿ ਸਟ੍ਰਾਈਕ ਤੇ ਰਹੇ, ਲੋਕਾਂ ਨੂੰ ਉਹਦੇ ਬਿੱਲ ਭੇਜੇ ਜਾ ਰਹੇ ਨੇ।
ਹੁਣ ਦੋ ਦੋ ਮਹੀਨੇ ਤੋਂ
ਤਿੰਨ ਤਿੰਨ ਚਾਰ ਚਾਰ ਮਹੀਨੇ ਸਟ੍ਰਾਈਕ ਤੇ ਰਹੇ, ਬਿੱਲ ਆ ਰਹੇ ਨੇ ਘਰਾਂ। ਉਹਦੀ ਬਹੁਤ ਵੱਡੀ ਸਮੱਸਿਆ ਹੈ।
ਅਲਟੀਮੇਟਲੀ ਤਾਂ ਕਲੈਕਟ ਕੀਤਾ ਹੀ ਹੈ ਉਹ ਕੂੜਾ ਵੀ। ਚਲੋ ਕੋਈ ਨਹੀਂ, ਮੈਂ
ਸਰ, ਕਲੈਕਟ ਹੋਇਆ
ਨਹੀਂ ਤੁਹਾਡੇ ਕਰਕੇ ਗਏ।
ਲੋਕ ਥੋੜੀ ਛੱਡ ਗਏ ਉੱਥੇ। ਸਰ, ਉਹ ਕੂੜਾ ਤਾਂ ਅਲਟੀਮੇਟਲੀ ਅਸੀਂ ਲੈ ਕੇ ਗਏ ਨਾ, ਲੋਕਾਂ ਨੇ ਗਲੀਆਂ
ਅਸੀਂ ਲੈ ਲਿਆ। ਅਲਟੀਮੇਟਲੀ ਤਾਂ ਸਾਰਾ ਸੜਕ ਤੇ ਆ ਕੇ ਆਪਾਂ ਹੀ ਚੱਕਿਆ ਸਾਰਾ।
ਬਿੱਲ ਤਾਂ ਸਾਡੇ ਟਿੱਪਰ ਦੇ ਨਾਂ ਤੇ ਲੈ ਗਏ ਆ।
ਚਲੋ ਉਹਦੇ ਤਾਂ
ਬਿੱਲ ਟਿੱਪਰ ਦੇ ਨਾਂ ਤੇ ਲੈ ਗਏ ਆ।
ਕੂੜੇ ਦੀ ਗੱਲ ਕਰਦੇ ਵੀ ਉਹ ਅਸੀਂ ਵੀ ਚੱਕਿਆ ਸਰ, ਜਿਹੜਾ ਉਨੀ ਦੇਰ ਲੋਕਾਂ ਨੇ ਬਿਮਾਰੀਆਂ ਦਾ ਸਾਹਮਣਾ ਕੀਤਾ।
ਮੈਂ ਦੇਖੋ, ਆਪਾਂ ਆਪਾਂ ਉਹਦੇ ਵਿੱਚ ਨਾ ਜਾਈਏ, ਠੀਕ ਹੈ? There are issues. ਇਹ ਜਿਹੜਾ it's a complex ਇੱਕ minute, it it is a complex issue.
ਲੋਕੀ ਜਿਹੜੇ ਬਿਮਾਰ
ਜਿਹੜਾ ਤੁਸੀਂ ਗੱਲ ਕਰ ਰਹੇ ਹੋ, ਇਹ ਕੰਪਲੈਕਸ ਇਸ਼ੂ ਹੈ। ਇਹੋ ਜਿਹਾ ਹਿਊਮਨ ਬੰਦੇ ਵੀ ਇਨਵੋਲਵਡ ਹੈ, ਲੇਬਰ ਵੀ ਇਨਵੋਲਵਡ ਹੈ, ਉਹਨਾਂ ਦੇ ਵੀ ਆਪਣੇ ਕੁਝ ਇਸ਼ੂਜ਼ ਹੁੰਦੇ ਆ। ਰੂਟੀਨ ਵਿੱਚ ਹੁੰਦਾ ਹੈ, ਐਕਸੈਪਸ਼ਨ ਹੋ ਗਿਆ ਇੱਕ ਵਾਰੀ, ਉਹਦੇ ਆਲਟਰਨੇਟ ਵੀ ਬਣਾ ਲਏ ਆਪਾਂ, ਅੱਗੇ ਤੋਂ ਕਿਸੇ ਤਰੀਕੇ ਦੀ ਐਸੀ ਪਰੇਸ਼ਾਨੀ ਨਾ ਆਏ। ਰੂਟੀਨ ਵਿੱਚ ਐਵੇਂ ਵੀ ਹੁੰਦਾ ਹੈ, ਕਈ ਕਈ ਇਸ਼ੂ ਜ਼ਰੂਰ ਹੁੰਦੇ ਆ, ਕਈ ਕਈ ਚੀਜ਼ਾਂ ਸਾਨੂੰ ਨਜ਼ਰਅੰਦਾਜ਼ ਕਰਨੀਆਂ ਪੈਂਦੀਆਂ।
ਚਲੋ ਠੀਕ ਹੈ, ਜਿਹੜੇ ਉਹ ਪੇ ਕਰ ਕਹਿੰਦੇ ਨੇ ਵੀ ਸਾਨੂੰ ਕਰੋ, ਫਿਰ ਉਹਦੇ ਦੇ ਉੱਤੇ ਜੁਰਮਾਨਾ ਵੀ ਤਾਂ ਲਾਉਂਦੇ ਨੇ ਨਾ ਵੀ ਤੁਸੀਂ ਭਰਿਆ ਨਹੀਂ ਜੀ, ਚਾਰ ਮਹੀਨੇ ਨਹੀਂ ਭਰਿਆ, ਤੁਸੀਂ ਛੇ ਮਹੀਨੇ ਨਹੀਂ ਭਰਿਆ, ਫਿਰ ਉਹਦੇ ਤੇ ਜੁਰਮਾਨਾ ਵੱਖਰਾ।
ਚਲੋ ਅੱਗੇ ਤੋਂ ਤਾਂ ਆਪਾਂ ਇਹ ਜਿਹੜਾ ਸਿਸਟਮ ਹੈ, ਇਹਨੂੰ ਹੋਰ ਸਟ੍ਰੀਮਲਾਈਨ ਕਰਾਂਗੇ ਪੇਮੈਂਟਸ ਦਾ, ਤਾਂ ਜੋ ਪਰੇਸ਼ਾਨ ਨਾ ਹੋ ਕੋਈ। ਹਾਂਜੀ।
ਡੀਸੀ ਸਾਹਿਬ,
ਕੂੜਾ ਫਿਰ ਵੀ ਚੁੱਕਣਾ?
ਨਹੀਂ, ਇਹ ਕੂੜਾ ਚੱਕਿਆ ਜਾਊਗਾ।
ਅਮਰੀਕਾ ਦੇ ਵਿੱਚੋਂ ਡਿਪੋਰਟ ਕੀਤੇ ਆ ਜਿਹੜੇ ਏਜੰਟ, ਉਹਨਾਂ ਦੇ ਖਿਲਾਫ ਕਾਰਵਾਈ ਹੋ ਰਹੀ ਹੈ ਪੂਰੇ ਪੰਜਾਬ ਦੇ ਵਿੱਚ। ਬਠਿੰਡੇ 'ਚ ਵੀ ਇਹ ਕੁਝ ਜੀ?
ਦੇਖੋ, ਹਾਲ ਦੀ ਘੜੀ ਸਾਡਾ ਇੱਥੇ ਦਾ ਬਠਿੰਡਾ ਤੇ ਤਾਂ ਕੋਈ ਸੀਗਾ ਨਹੀਂ। ਜੇ ਕੋਈ ਆ ਜਾਂਦਾ ਹੈ ਤਾਂ ਡੈਫੀਨਿਟਲੀ ਆਪਾਂ ਉਹਨਾਂ ਦੇ ਖਿਲਾਫ ਜ਼ਰੂਰ ਕਾਰਵਾਈ ਕਰਾਂਗੇ। ਅ, ਕਈ ਸਾਰੇ ਹੋਰ ਵੀ ਸਾਡੇ ਕੋਲ ਰੂਟੀਨ ਵਿੱਚ ਵੀ ਕੰਪਲੇਂਟਸ ਆਉਂਦੀਆਂ ਨੇ, ਆਪਾਂ ਉਹਨਾਂ ਤੇ ਐਫ I R ਵੀ ਦਰਜ ਕਰਾਉਂਦੇ ਹਾਂ।
ਪਾਣੀ ਦੀ ਸਮੱਸਿਆ ਬਹੁਤ ਜ਼ਿਆਦਾ ਹੁੰਦੀ ਹੈ, ਪਰ ਹਰ ਜਗ੍ਹਾ ਤੇ ਪਾਣੀ ਦੀ ਬਲੌਕਿੰਗ ਹੁੰਦੀ ਹੈ।
ਸ਼ਹਿਰ ਦੇ ਵਿੱਚ
ਸਰ, ਜਿਹੜਾ ਆਪਾਂ ਸੀਵਰੇਜ ਦਾ ਸੋਲੂਸ਼ਨ ਕਰ ਰਹੇ ਹਾਂ, ਮੈਨੂੰ ਲੱਗਦਾ ਇਹਦੇ ਨਾਲ ਬਹੁਤ ਸਟ੍ਰੀਮਲਾਈਨ ਹੋ ਜਾਊਗੀ ਚੀਜ਼ ਤੇ ਪਾਣੀ ਬਲੌਕੇਜ ਜੋ ਹੈ, ਨਿ- ਪਾਣੀ ਦਾ ਨਿਕਾਸ ਬਹੁਤ ਜਲਦੀ
ਤੁਸੀਂ ਪਾਣੀ ਵਾਟਰ, ਪਾਣੀ, ਪੀਣ ਵਾਲੇ ਪਾਣੀ ਦੀ ਗੱਲ ਕਰ ਰਹੇ ਹੋ?
ਪੀਣ ਵਾਲੇ ਪਾਣੀ।
ਇਹਦੇ ਵਿੱਚੋਂ ਮੈਂ ਤੁਹਾਨੂੰ ਦੱਸਦਾ ਕਿ ਇੱਕ ਤਾਂ ਪੀਣ ਵਾਲੀ ਪਾਣੀ ਦੇ ਵਾਸਤੇ ਸਾਡਾ ਲਗਭਗ ਚਾਲੀ ਕਰੋੜ ਦਾ ਇੱਕ ਨਵਾਂ ਪ੍ਰੋਜੈਕਟ ਜਿਹੜਾ ਹੈਗਾ, ਉਹ ਹੁਣੇ ਹੀ ਪਾ ਕੇ ਅਪਰੂਵਲ ਦੇ ਵਾਸਤੇ ਗਿਆ ਹੋਇਆ ਹੈ। ਉਹਦੇ ਵਿੱਚ ਜਿਹੜਾ ਜ਼ਿਲ੍ਹਾ ਵਾਲਾ ਪਾਣੀ ਹੈ, ਉੱਥੇ W T P ਨਵਾਂ ਬਣੂਗਾ ਥਰਮਲ ਦੀ ਲੈਂਡ ਤੇ, ਤਿੰਨ ਏਕੜ ਜ਼ਮੀਨ ਤੇ। ਉਹਦਾ ਵੀ ਜਿਹੜਾ ਹੁਣ ਆਉਣ ਵਾਲੀ ਕੈਬਨਿਟ ਹੈ, ਉਹਦੀ ਲੈਂਡ ਟ੍ਰਾਂਸਫਰ ਦਾ ਵੀ ਪ੍ਰਪੋਜ਼ਲ ਗਿਆ ਹੋਇਆ ਹੈ। ਮੈਨੂੰ ਲੱਗਦਾ ਕਿ ਅਗਲੇ ਇੱਕ ਦੋ ਸਾਲਾਂ ਵਿੱਚ ਇਹ ਵਾਲਾ ਇਸ਼ੂ ਹਮੇਸ਼ਾ ਕੇ ਲਈ ਸੋਲਵ ਹੋ ਜਾਏਗਾ।
ਬਲੌਕੇਜ ਦੀ ਗੱਲ ਕਰ ਰਹੇ ਸੀ ਸਰ, ਬਲੌਕੇਜ ਦੀ ਗੱਲ ਚੱਲ ਰਹੀ ਸੀ, ਜਿਹੜਾ ਬਲੌਕੇਜ ਹੋ ਰਹੀ ਹੈ।
ਸੀਵਰੇਜ ਸੀਵਰੇਜ ਬਲੌਕੇਜ ਦੀ?
ਹਾਂਜੀ, ਪਾਣੀ ਵੀ ਬਾਰਿਸ਼ ਆਇਆ ਸੀ ਤੇ ਪਾਣੀ ਦਾ ਇਕੱਠਾ ਹੋ ਜਾਂਦਾ ਤੇ ਉਹਨੂੰ ਇਕੱਠਾ ਕਰਨਾ ਬੜਾ ਮੁਸ਼ਕਿਲ।
ਨਗਰ ਨਿਗਮ ਦਾ ਕੀ? ਇਸ ਬਾਰੇ ਮੈਨੂੰ ਨੌਲੇਜ ਨਹੀਂ ਹੈ।
ਪਟਿਆਲਾ ਫਾਟਕ ਇੱਕ ਇੱਕ ਲਾਈਨੋਂ ਭਰੇ ਰਹੀ ਹੈ ਪਟਿਆਲਾ ਫਾਟਕ, ਬਹੁਤ ਲੋਕ ਦੁਖੀ ਆ ਉੱਥੇ ਵੀ ਮੇਰਾ ਰਹਿੰਦੇ ਆ। ਅਹ ਕਈ ਕਈ ਕੇਸ ਇਹੋ ਜਿਹੇ ਕਿ ਜਿਹਨਾਂ ਡੈਥ ਹੋ ਜਾਂਦੀ ਆ, ਹਸਪਤਾਲ ਨਹੀਂ ਪਹੁੰਚ ਪਹੁੰਚ ਸਕਦੇ ਗੇ। ਉਹ ਕਦੋਂ ਚਾਲੂ ਹੋ ਰਿਹਾ ਹੈਗਾ ਤੇ ਉਦੋਂ ਟ੍ਰੈਫਿਕ ਲੱਗ ਜਾਂਦਾ, ਤਿੰਨ ਤਿੰਨ ਘੰਟੇ ਲੋਕ।
ਇਹ ਇਹ ਪਟਿਆਲਾ ਫਾਟਕ ਮੁਲਤਾਨੀਆ ਬ੍ਰਿਜ ਕੀ ਵਜ੍ਹਾ ਸੇ ਬੰਦ ਹੈ ਵਾਲਾ?
ਹਾਂਜੀ, ਹਾਂਜੀ, ਬਿਲਕੁਲ,
ਤਾਂ ਉਹ ਮੁਲਤਾਨੀਆ ਵਾਲਾ, ਵੀ ਆਰ ਐਕਸਪੈਕਟਿੰਗ ਕਿ ਇਹ ਅਪ੍ਰੈਲ ਵਿੱਚ ਆਪਾਂ ਪਬਲਿਕ ਦੇ ਲਈ ਆਵਾਜਾਈ ਥੋੜਾ ਜਿਹਾ ਕੰਮ
ਅੰਡਰਗਰਾਉਂਡ ਜਿਹੜਾ ਪੁਲ ਹੈਗਾ ਨਾਮ ਨੀਚੇ ਬਣਾਇਆ
ਆਵਾ ਬਸਤੀ, ਆਵਾ ਬਸਤੀ ਕੇ ਪਾਸ ਨਹੀਂ?
ਆ ਬਸਤੀ ਕੇ ਪਾਸ ਹੀ ਆਪ ਗਏ ਵੀ ਸੀ ਵਿਜ਼ਿਟ।
ਮੈਂ ਇੱਕ ਵਾਰੀ visit- ਨਹੀਂ, ਉੱਥੇ ਤਾਂ ਮੈਨੂੰ ਕਹਿ ਰਹੇ ਸੀਗੇ ਕਿ ਇਹਨੂੰ ਥੋੜਾ ਜਿਹਾ ਆਪਾਂ ਕਰੋ।
ਪੂਰਾ ਹੋਇਆ ਹੋਇਆ, ਰੇਲਵੇ ਵਾਲੀ ਜਗ੍ਹਾ।
ਰੇਲ, ਅੱਛਾ, ਜਿਹੜਾ ਰੇਲਵੇ ਵਾਲਾ ਥੋੜਾ ਜਿਹਾ ਕੰਮ ਰਹਿੰਦਾ ਹੈ।
ਉਹ ਅੰਡਰਗਰਾਉਂਡ ਚੱਲ ਪਿਆ ਨਾ ਇੱਕ ਵਾਰੀ ਤੇ ਥੋੜੀ ਜਿਹੀ ਹੋ ਜਾਂਦਾ
ਆ, ਅੱਛਾ, ਮੈਂ ਦੋ ਵਾਰੀ ਉੱਥੇ ਵਿਜ਼ਿਟ ਵੀ ਕਰਾਇਆ। ਠੀਕ ਹੈ।
ਹਾਂਜੀ, ਹਾਂਜੀ, ਹਾਂਜੀ।
ਉਹ ਮੈਨੂੰ ਲੱਗਦਾ ਕਿ ਅਹ, ਇੱਕ ਵਾਲਾ ਪਾਰਟ ਉਹਦਾ ਜਿਹੜਾ ਹੈਗਾ, ਉਹ ਮਹੀਨੇ ਇੱਕ ਵਿੱਚ ਚਾਲੂ ਹੋ ਜਾਣਾ ਚਾਹੀਦਾ।
ਜੀ।
ਜਿਹੜਾ ਬਾਕੀ ਵਾਲਾ ਪਾਰਟ ਹੈ, ਉਹ ਜੂਨ ਤੱਕ ਕੰਪਲੀਟ ਹੋ ਜਾਊਗਾ। ਦੋ ਸਟੈਪਸ ਹੈ, ਪਰ ਇਸ ਵਾਰ ਕੰਪਲੀਟ ਹੋ ਜਾਏਗਾ।
ਮੁਲਤਾਨੀਆ
ਮੁਲਤਾਨੀਆ ਵੀ ਆਪਾਂ ਵੀ ਆਰ ਐਕਸਪੈਕਟਿੰਗ ਕਿ ਅਪ੍ਰੈਲ ਵਿੱਚ ਆਪਾਂ ਪਬਲਿਕ ਦੇ ਵਾਸਤੇ ਖੋਲ ਦਾਂਗੇ, ਬਟ ਬਾਕੀ ਕੰਮ ਚੱਲਦਾ ਰਹੇਗਾ, ਉਹ ਜੂਨ ਵਿੱਚ ਕੰਪਲੀਟ।
ਲਾਸਟ ਲਾਸਟ ਸਵਾਲ ਹੈ ਜੀ, ਇੱਕ ਨਾ ਆਰਓ ਲਾਏ ਸੀਗੇ ਬਾਦਲ ਸਾਹਿਬ ਵੱਲੋਂ ਸ਼ਹਿਰ ਵਿੱਚ, ਕਾਫੀ ਕੁਝ ਆਰਓ ਚੱਲ ਰਹੇ ਨੇ, ਕੁਝ ਆਰਓ ਨਹੀਂ ਚੱਲ ਰਹੇ ਨੇ। ਗਰਮੀਆਂ ਦੇ ਟਾਈਮ ਹੈ, ਪਾਣੀ ਦੀ ਬਹੁਤ ਪ੍ਰੋਬਲਮ ਆ ਰਹੀ ਹੈ।
ਇੱਕ ਨਹਿਰਬੰਦੀ ਲੰਮੇ ਸਮੇਂ ਤੱਕ ਹੋ ਜਾਂਦੀ ਹੈ ਜੀ, ਗਰਮੀਆਂ ਆਉਣ ਵਾਲੀਆਂ
ਮੈਂ ਮੈਂ ਜਿਹੜਾ ਤੁਹਾਨੂੰ ਕਿਹਾ ਕਿ ਆਪਾਂ ਨਹਿਰਬੰਦੀ ਦੇ ਲਈ ਤਾਂ ਪਰਮਨੈਂਟ ਸੋਲੂਸ਼ਨ ਨਇਆ W T P ਲੱਗ ਰਿਹਾ ਹੈ, ਉਹਦੇ ਬੇਸਿਸ ਤੇ ਸਾਰਾ ਮਸਲਾ ਹੱਲ ਹੋ ਜਾਊਗਾ। ਨਹਿਰਬੰਦੀ ਦਾ ਸਾਲ ਇੱਕ ਦਾ ਮਸਲਾ ਹੈ, ਡੇਢ ਸਾਲ ਵਿੱਚ ਉਹ ਪ੍ਰੋਜੈਕਟ ਲੱਗ ਕੇ ਖਤਮ ਹੋ ਜਾਏਗਾ ਇਹ ਵਾਲਾ ਮਸਲਾ। ਹੁਣ ਜਿਹੜਾ ਆਰਓ ਦੀ ਤੁਸੀਂ ਗੱਲ ਕਰ ਰਹੇ, ਇਹ ਤਾਂ ਉਸ ਵੇਲੇ ਦਾ ਹੈਗਾ ਜਦੋਂ ਅ, ਨਹਿਰੀ ਪਾਣੀ ਕੱਟ ਤੇ ਆਪਾਂ ਗਰਾਊਂਡ ਵਾਟਰ ਤੇ ਸੀਗੇ ਤਾਂ ਸਾਨੂੰ ਪ੍ਰੋਬਲਮ ਆ ਰਹੀ ਸੀ। ਹੁਣ ਆਪਾਂ ਆਲਮੋਸਟ ਸਾਰਾ ਕੈਨਾਲ ਬੇਸਡ ਵਾਟਰ ਸਪਲਾਈ ਤੇ ਹੈ। ਇੰਨਾ ਖਰਚਾ ਕਰਨ ਤੋਂ ਬਾਅਦ ਵੀ ਫਿਰ ਬਾਅਦ ਵਿੱਚ ਲੋਕਾਂ ਨੇ ਉਹ ਯੂਜ਼ ਨਹੀਂ ਕਰਨਾ, ਤਾਂ ਫਿਰ ਡਬਲ ਵੇਸਟੇਜ ਨਹੀਂ ਕੀਤੀ ਕੀਤੀ ਜਾ ਸਕਦੀ।
ਸਰ, ਜਿਵੇਂ ਬਹੁਤ ਸਾਰਾ ਸਵਾਲ ਪੁੱਛਿਆ ਸੀ ਲਿਵਿੰਗ ਸੱਚੇ ਵਾਲਾ, ਉਹ ਜਦੋਂ ਜਦੋਂ ਨਹੀਂ ਰੱਖਦੇ ਆ ਉਦੋਂ ਨਹੀਂ ਕੋਈ ਕਾਰਵਾਈ ਹੁੰਦੀ। ਜਦੋਂ ਪਹਿਲੀ ਮੰਜ਼ਿਲ ਪੈ ਜਾਂਦੀ ਹੈ ਨਾ, ਉਦੋਂ ਬਾਅਦ ਜੇਸੀਬੀ ਲੈ ਕੇ ਪਹੁੰਚਦੇ ਆ, ਉਦੋਂ ਬਾਅਦ ਕਾਰਵਾਈ ਹੁੰਦੀ ਹੈ।
ਇਹਦੇ ਨਾਲ ਇੱਕ ਜੋ ਨਹੀਂ, ਇਹਦੇ ਚ ਇੱਕ ਹੋਰ ਵੀ ਹੈ, ਸਿਰਫ ਨੋਟਿਸ ਦੇ ਕੇ ਸਾਰ ਦਿੱਤਾ ਜਾਂਦਾ ਹੈ,
ਨਹੀਂ ਰੱਖਣ ਦਿਓ ਸਰ।
ਕਾਰਵਾਈ
ਉਹ ਕਾਰਵਾਈ ਕੋਈ ਨਹੀਂ ਹੁੰਦੀ, ਠੀਕ ਹੈ, ਬਿਲਡਿੰਗ ਉਵੇਂ ਖੜੀ ਰਹਿੰਦੀ ਹੈ।
ਇਹਦਾ ਇਹਦਾ ਆਪਾਂ ਐਸਓਪੀ ਬਣਾ ਲਾਂਗੇ ਕਿ ਨੋਟਿਸ ਦਾ ਕਿੰਨਾ ਹਾਂ, ਜਦੋਂ ਤੁਸੀਂ
ਸਾਡੇ ਕੋਲ ਬਿਲਡਿੰਗਸ ਦੀ ਹੈ information।
Sir, ਉਹ ਮੈਂ
ਠੀਕ ਹੈ।
ਇੱਕ ਇੱਕ ਬੇਨਤੀ ਸੁਣੋ ਪਹਿਲਾਂ।
ਪਹਿਲੀ ਮੰਜ਼ਿਲ ਪੈ ਜਾਂਦੀ ਹੈ, ਉਦੋਂ ਪਹੁੰਚ
ਇੱਕ ਮਿੰਟ, ਇਹਦਾ ਇਹਦਾ ਪ੍ਰੋਪਰ ਐਸਓਪੀ ਬਣਾਵਾਂਗੇ। ਐਸਓਪੀ ਵਿੱਚ ਕੰਡੀਸ਼ਨਸ ਹੋਣਗੀਆਂ ਕਿ ਜਦ ਤੁਸੀਂ ਵਿਜ਼ਿਟ ਕਰਨੀ ਹੈ, ਵਾਇਲੇਸ਼ਨ ਹੈ ਤਾਂ ਨੋਟਿਸ ਕਿੰਨੇ ਦਿਨਾਂ ਵਿੱਚ, ਕਾਰਵਾਈ ਕਿੰਨੇ ਦਿਨਾਂ ਵਿੱਚ, ਜ਼ਿੰਮੇਵਾਰੀ ਫਿਕਸ ਕਰ ਦਾਂਗੇ ਇੰਸਪੈਕਟਰ ਦੀ। ਜੇ ਇੱਕ ਫ- ਇੱਕ ਫਲੋਰ ਬਣ ਗਿਆ ਤਾਂ ਇੰਸਪੈਕਟਰ ਨੂੰ ਸਸਪੈਂਡ ਕਰਨਾ ਬਣਦਾ ਹੈ। ਕਾਰਵਾਈ ਕਰਾਂਗੇ, ਕੋਈ ਇਸ਼ੂ ਨਹੀਂ ਜੀ।
ਕੱਲ ਦੀ ਕੱਲ ਦੀ ਹੀ ਗੱਲ ਹੈ ਜੀ, ਮੈਂ ਮੈਡਮ ਨੂੰ ਫੋਨ ਕੀਤਾ ਸੀ। ਮੈਂ ਕਿਹਾ ਮੈਡਮ, ਇੱਕ
ਕਾਨੂੰ ਵਾਲਾ ਇੰਸਪੈਕਟਰ ਨੇ ਤੁਹਾਡੇ।
ਇੱਕ ਬਿਲਡਿੰਗ ਪੈ ਰਹੀ ਹੈ ਜਿਹਦੇ ਤਿੰਨ ਲੈਂਟਰ ਆਲਰੇਡੀ ਪੈ ਚੁੱਕੇ ਹੈ, ਤੁਸੀਂ ਉਸ ਤੇ ਕੀ ਕਾਰਵਾਈ ਕਰ ਰਹੇ ਹੋ ਕਿ ਉਹ ਇਨਲੀਗਲ ਪੈ ਰਹੀ ਹੈ? ਉਹਨਾਂ ਨੇ ਮੈਨੂੰ ਜਵਾਬ ਦਿੱਤਾ ਜੀ, ਮੈਂ ਦੇਖ ਕੇ ਚੈੱਕ ਕਰਾ ਕੇ ਤੁਹਾਨੂੰ ਜਵਾਬ ਦਿੰਦੀ ਹਾਂ। ਹਾਲੇ ਤੱਕ ਫੋਨ ਨਹੀਂ ਉਹਨਾਂ ਦਾ ਆਇਆ ਜੀ। ਉਹ ਮੈਂ ਉਹਨਾਂ ਨੂੰ ਫੋਟੋ ਵੀ ਭੇਜੀ ਸੀ, ਮੈਂ ਕਿਹਾ ਜੀ ਆਹ ਫੋਟੋ ਮੈਂ ਖਿੱਚੀ ਹੋਈ ਹੈ। ਉਹਨਾਂ ਨੇ ਫੋਟੋ ਵੀ ਸੈਂਡ ਕਰਤੀ ਸੀ, ਆ ਬਿਲਡਿੰਗ ਤਿਆਰ ਹੋ
ਆਪਾਂ ਜਾ ਕੇ ਉਸ ਚੈੱਕ ਕਰ ਲੈਣਾ।
ਜਾ ਕੇ ਚੈੱਕ ਕਰ ਲੈਣੇ।
ਬਹੁਤ ਬਹੁਤ ਵੱਡਾ ਹੈ ਸਰ, ਇਹ ਦੇਖਿਓ।
ਕਿਹੜਾ ਵਾਲਾ?
ਆ ਬਿਲਡਿੰਗ ਦਾ।
ਇਹ ਤਾਂ ਰਿਜ਼ੋਲਵ ਹੋ ਜਾਏਗਾ, ਕਰਾ ਦੇਂਗੇ। ਠੀਕ ਹੈ, thank you so much.